ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 46ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਫ੍ਰੀ ਸਟਾਈਲ ਵਟਾ ਵਾਲੀ ਦਸਤਾਰ ਸਜਾ ਕੇ ਦਿਖਾਣੀ ਹੈ। ਦਸਤਾਰ ਜਿਹੜੀ ਹੈ 8 ਮੀਟਰ ਦੀ ਹੈ, ਰੂਬੀਆ ਵੈਲ ਕੈਮੀਕਲ ਕੱਪੜਾ ਆ। ਪੂਰੀ ਡਿਟੇਲ ਦੇ ਵਿੱਚ ਸਟੈਪ ਬਾਏ ਸਟੈਪ ਤੁਹਾਨੂੰ ਪੂਣੀ, base ਤੇ ਦਸਤਾਰ ਬੜੇ ਆਰਾਮ ਨਾਲ ਸਮਝਾਇਆ ਜਾਊਗਾ, ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ। ਜਿਹੜੇ ਮੇਰੇ ਵੀਰ ਪਹਿਲੀ ਵਾਰ ਚੈਨਲ ਤੇ ਆਏ ਨੇ ਜਾਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਤਾਂ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ, ਕਿਉਂਕਿ ਬਹੁਤ ਜ਼ਿਆਦਾ ਨਵੇਂ-ਨਵੇਂ ਸਟਾਈਲ ਦੀਆਂ ਵੀਡੀਓ ਹਲੇ ਆਉਣੀਆਂ ਨੇ ਸਾਡੇ ਚੈਨਲ ਤੇ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ ਹੁੰਦਾ ਹੈ ਕਿ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਜਾਂਦੀ ਹੈ। ਹੁਣ ਦੇਖੋ, ਦਸਤਾਰ ਨੂੰ ਅਸੀਂ ਥੋੜ੍ਹਾ ਜਿਹਾ ਘੱਟ ਗਿੱਲਾ ਕੀਤਾ, ਇਹਨੂੰ ਜ਼ਿਆਦਾ ਗਿੱਲਾ ਨਹੀਂ ਕਰਨਾ ਹੈਗਾ ਕਿਉਂਕਿ ਫੁੱਲਵੀਂ ਦਸਤਾਰ ਸਜਾਣੀ ਹੈ ਫ੍ਰੀ ਸਟਾਈਲ। ਫਿਰ ਇੱਕ ਪੱਲਾ ਫੜਿਆ, ਫਿਰ ਇੱਕ ਪੱਲੇ ਨੂੰ ਛੱਡ ਕੇ ਤੀਜਾ ਪੱਲਾ ਫੜ ਲਿਆ ਹੋਇਆ। ਦੋਨੋਂ ਪੱਲੇ ਹੱਥ 'ਚ ਫੜੇ ਰੱਖਣੇ ਨੇ ਤੇ ਇਸ ਤਰ੍ਹਾਂ ਦਸਤਾਰ ਨੂੰ ਗੋਲ ਕਰ ਲੈਣਾ। ਇਹਦੇ ਨਾਲ ਪਾਣੀ ਜਿਹੜਾ ਰਚ ਜਾਂਦਾ ਹਰ ਇੱਕ ਹਿੱਸੇ 'ਤੇ। ਇੱਕ ਪੱਲੇ ਨੂੰ ਤੁਸੀਂ ਕਿਤੇ ਜਾ ਕੇ ਬੰਨ੍ਹ ਦੇਣਾ ਆ ਜਾਂ ਕਿਸੇ ਨੂੰ ਫੜਾ ਦੇਣਾ ਆ। ਇੱਥੇ ਇੱਕ ਤੁਸੀਂ ਕੈਂਚੀ ਗੱਠ ਮਾਰਨੀ ਹੈ ਜਿਹੜੀ ਕਿ ਬਾਅਦ ਦੇ ਵਿੱਚ ਆਸਾਨੀ ਨਾਲ ਖੁੱਲ੍ਹ ਜਾਵੇ। ਧਿਆਨ ਰੱਖਣਾ ਹੈ, ਜ਼ਿਆਦਾ ਟਾਈਟ ਗੱਠ ਮਾਰਿਓ ਜਿਹਦੇ ਨਾਲ ਤੁਹਾਡੀ ਪੂਣੀ ਕਰਨ ਵੇਲੇ ਦਾ ਗੱਠ ਖੁੱਲ੍ਹੇ ਨਾ। ਪਿੱਛੇ ਜਾਂਦੇ ਹੋਏ ਇਸ ਤਰੀਕੇ ਨਾਲ ਦਸਤਾਰ ਨੂੰ ਫੜ ਕੇ ਰੱਖਣਾ ਹੈ ਤਾਂ ਜੋ ਦਸਤਾਰ ਥੱਲੇ ਨਾ ਲੱਗੇ। ਖੱਬੇ ਪਾਸੇ ਤੁਸੀਂ ਸਿਲਾਈ ਰੱਖਣੀ ਹੈ, ਇੱਕ ਵਾਰੀ ਦਸਤਾਰ ਨੂੰ ਖਿੱਚਣਾ ਹੈ, ਜਿੱਥੇ ਸਿਲਾਈ ਹੈ ਉੱਥੋਂ ਹੀ ਦੋਨਾਂ ਸਾਈਡਾਂ ਤੋਂ ਬਰਾਬਰ ਫੜ ਲੈਣਾ ਹੈ ਤੇ ਫਿਰ ਅਸੀਂ ਦਸਤਾਰ ਨੂੰ ਅੰਦਰ ਕਰਨਾ ਹੈ। ਇਸ ਤਰੀਕੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਵੇਗੀ। ਦਸਤਾਰ ਨੂੰ ਅੰਦਰ ਕਰਦੇ ਹੋਏ ਪਿੱਛੇ ਨੂੰ ਜਾਣਾ ਹੈ ਤੇ ਫਿਰ ਇੱਕ ਵਾਰੀ ਦਸਤਾਰ ਨੂੰ ਫੜ ਕੇ ਤੁਸੀਂ ਖਿੱਚ ਲੈਣਾ ਹੈ। ਆਪਣੀ ਪੂਣੀ ਜਿਹੜੀ ਹੋ ਗਈ ਹੋਈ ਆ। ਉੱਪਰੋਂ ਜੀ ਕੋਈ ਵੀ ਦੋ ਪੱਲੇ ਫੜ ਲੈਣੇ ਨੇ ਤੁਸੀਂ ਤੇ ਉਹ ਫੜ ਕੇ ਦੇਖ ਲੈਣਾ ਕਿ ਇੰਨੀ ਕੁ ਚੌੜੀ ਪੂਣੀ ਨਾਲ ਤੁਸੀਂ ਦਸਤਾਰ ਸਜਾ ਸਕਦੇ ਹੋ ਤਾਂ ਠੀਕ ਹੈ। ਤੇ ਫ੍ਰੀ ਸਟਾਈਲ ਵਟਾ ਵਾਲੀ ਦਸਤਾਰ ਸਜਾਉਣ ਲਈ ਸੈਂਟਰ 'ਚੋਂ ਪੂਣੀ ਘੱਟੋ ਘੱਟ ਗਿੱਠ ਤੋਂ ਥੋੜ੍ਹੀ ਜਿਹੀ ਜ਼ਿਆਦਾ ਹੋਣੀ ਚਾਹੀਦੀ ਹੈ। ਇਹਦੇ ਨਾਲ ਤੁਸੀਂ ਦੋਨੋਂ ਪੱਲਿਆਂ ਦੇ ਵੱਟ ਆਰਾਮ ਨਾਲ ਜ਼ਿਆਦਾ ਬਣਾ ਸਕਦੇ ਹੋ ਤੇ ਲੜਾਂ ਨੂੰ ਅੱਗੇ ਨੂੰ ਫੜਦੇ ਹੋਏ ਇਸ ਤਰੀਕੇ ਨਾਲ ਪੂਣੀ ਕਰਦੇ ਹੋਏ ਜਾਣਾ ਹੈ ਤੁਸੀਂ। ਤੇ ਜਿਹੜੇ ਲੜ ਤੁਸੀਂ ਪਿੱਛੋਂ ਜੀ ਫੜਦੇ ਆ ਰਹੇ ਹੋ ਉਹੀ ਲੜ ਫੜਦੇ ਅੱਗੇ ਨੂੰ ਜਾਇਓ, ਇਹਨਾਂ ਤੁਹਾਡੀ ਪੂਣੀ ਸਾਰੀ ਬਰਾਬਰ ਸਹੀ ਤਰੀਕੇ ਨਾਲ ਹੋ ਜਾਵੇਗੀ। ਐਂਡ 'ਤੇ ਜਾ ਕੇ ਤੁਸੀਂ ਗੱਠ ਨੂੰ ਖੋਲ੍ਹ ਲੈਣਾ ਹੈ ਤੇ ਇਸ ਤਰੀਕੇ ਨਾਲ ਤੁਹਾਡੀ ਪੂਣੀ ਕੰਪਲੀਟ ਹੋ ਜਾਏਗੀ। ਪੂਣੀ ਤੋਂ ਬਾਅਦ 'ਚ ਤੁਸੀਂ base ਨੂੰ ਸਹੀ ਤਰੀਕੇ ਨਾਲ ਤਿਆਰ ਕਰਨਾ ਹੈ। ਅੱਜ ਤੁਹਾਨੂੰ ਅਸੀਂ ਬੜੇ ਹੀ ਆਰਾਮ ਨਾਲ ਤੇ ਬੜੇ ਹੀ ਸਲੀਕੇ ਨਾਲ ਆਰਾਮ ਆਰਾਮ ਨਾਲ ਦਸਤਾਰ ਸਜਾ ਕੇ ਦਿਖਾਣੀ ਹੈ, ਜਿਹੜੀ ਕਿ ਤੁਹਾਨੂੰ ਵੀ ਬੜੀ ਆਸਾਨੀ ਨਾਲ ਸਮਝ ਆ ਜਾਵੇ ਤੇ ਤੁਸੀਂ ਵੀ ਵੀਡੀਓ ਦੇਖ ਕੇ ਦਸਤਾਰ ਸਿੱਖ ਸਕੋ। ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਤੁਸੀਂ ਕੰਘਾ ਸਾਹਿਬ ਰੱਖ ਲੈਣਾ ਹੈ ਤੇ ਉੱਪਰ ਤੁਸੀਂ ਜਿਹੜਾ 1 ਮੀਟਰ ਦਾ base ਅਸੀਂ ਤਹਿ ਮਾਰ ਕੇ ਰੱਖਿਆ ਹੋਇਆ, ਇਸੇ ਤਰੀਕੇ ਨਾਲ ਤੁਸੀਂ ਵੀ ਤਹਿ ਮਾਰ ਲਿਓ ਤੇ base ਨੂੰ ਹਮੇਸ਼ਾ ਪਟਕੇ ਦੇ ਨੀਚੇ ਹੀ ਰੱਖਣਾ ਆ। ਇਹਦਾ ਇਹ ਫਾਇਦਾ ਹੁੰਦਾ ਜਦੋਂ ਅਸੀਂ ਉੱਪਰੋਂ ਸਿਰ ਨੂੰ ਢੱਕਣਾ ਆ ਤਾਂ base ਅੜਚਨ ਨਹੀਂ ਬਣਦਾ ਹੈਗਾ ਸਿਰ ਢੱਕਣ ਦੇ ਵਿੱਚ। ਜਦੋਂ base ਤੁਸੀਂ ਉੱਚਾ ਬੰਨਿਆ ਹੁੰਦਾ ਨਾ, ਜਦੋਂ base ਤੁਸੀਂ ਕੰਨਾਂ ਦੇ ਕੋਲ ਬੰਨਣਾ ਹੈ ਤਾਂ ਫਿਰ ਕੋਈ ਜਿੱਥੇ ਮਰਜ਼ੀ ਤੁਸੀਂ ਰੱਖ ਸਕਦੇ ਹੋ, base ਬਾਹਰ ਵੀ ਰੱਖ ਸਕਦੇ ਹੋ। ਤੇ ਮੇਰੇ ਵੀਰੋ ਪਿੱਛੇ ਤੁਸੀਂ ਦੇਖ ਲਓ, ਦੋ ਗੱਠਾਂ ਮਾਰ ਲੈਣੀਆਂ ਨੇ ਤੇ ਚੰਗੀ ਤਰ੍ਹਾਂ ਟਾਈਟ ਕਰ ਲੈਣਾ base ਨੂੰ। ਜ਼ਿਆਦਾ ਟਾਈਟ ਵੀ ਨਹੀਂ ਕਰਨਾ, ਨਹੀਂ ਤਾਂ ਤੁਹਾਡਾ ਬਾਅਦ ਦੇ ਵਿੱਚ ਸਿਰ ਦੁਖ ਸਕਦਾ ਜਦੋਂ ਤੁਸੀਂ ਦਸਤਾਰ ਸਜਾ ਲਈ ਹੋਵੇ। ਗੱਠ ਦਸਤਾਰ ਦੇ ਨੀਚੇ ਨਾ ਆਵੇ ਤੇ ਇਸ ਲਈ ਥੋੜ੍ਹੀ ਜਿਹੀ ਉੱਚੀ ਗੱਠ ਬੰਨ੍ਹਣੀ ਆ। ਸਿਲਾਈ ਦੀ ਮਦਦ ਨਾਲ ਤੁਸੀਂ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਅੰਦਰ ਕਰਨਾ ਆ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਤੁਸੀਂ ਵੀ ਇਸ ਤਰੀਕੇ ਨਾਲ ਕਰਨਾ ਆ।
ਜੇ ਤੁਸੀਂ ਵੀ ਦਸਤਾਰ ਸਿੱਖਣਾ ਚਾਹੁੰਦੇ ਹੋ ਮੇਰੇ ਵੀਰੋ, ਤਾਂ ਤੁਹਾਨੂੰ ਪੂਰੀ ਹੀ ਵੀਡੀਓ ਦੇਖਣੀ ਪੈਣੀ ਹੈ। ਜੇ ਤੁਸੀਂ ਸਕਿਪ ਕਰਕੇ ਦੇਖੋਗੇ ਤਾਂ ਬਹੁਤ ਮੇਨ ਪੁਆਇੰਟ ਚੀਜ਼ਾਂ ਜਿਹੜੀਆਂ ਮੈਂ ਅਲੱਗ-ਅਲੱਗ ਦੱਸਦਾ ਹੁੰਦਾ ਹਰ ਇੱਕ ਦਸਤਾਰ ਦੀ ਵੀਡੀਓ ਦੇ ਵਿੱਚ, ਉਹ ਤੁਸੀਂ ਸਕਿਪ ਕਰ ਦਿੰਦੇ ਹੋ ਅਤੇ ਬਾਅਦ ਦੇ ਵਿੱਚ ਮੈਨੂੰ ਫੋਨ ਕਰਕੇ ਜਾਂ ਮੈਨੂੰ ਮੈਸੇਜ ਕਰਕੇ ਪੁੱਛਣਾ ਸ਼ੁਰੂ ਕਰ ਦਿੰਦੇ ਹੋ ਤੁਸੀਂ। ਇਸ ਲਈ ਮੈਂ ਬਾਰ-ਬਾਰ ਰਿਪੀਟ ਕਰਦਾ ਹੁੰਦਾ ਕਿ ਹਮੇਸ਼ਾ ਪੂਰੀ ਵੀਡੀਓ ਦੇਖੋ, ਤੁਹਾਡੇ ਲਾਇਕ ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਅਵੇਲੇਬਲ ਹੁੰਦੀ ਹੈ ਹਮੇਸ਼ਾ। ਅਤੇ ਤੁਸੀਂ ਦੇਖ ਲਓ ਕਿ ਅਸੀਂ ਪਹਿਲੇ ਪੱਲੇ ਨੂੰ ਕਿਸ ਤਰ੍ਹਾਂ ਮੋਲਡ ਕਰਕੇ ਕੰਨ ਦੇ ਉੱਪਰੋਂ ਜੀ ਖਿੱਚ ਕੇ ਲਾਇਆ। ਬਾਕੀ ਬਚਦੇ ਪੱਲੇ ਨੂੰ ਤੁਸੀਂ ਵੀ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਹੈ। base ਨੂੰ ਥੋੜ੍ਹਾ ਨੀਵਾਂ ਕਰਨ ਦੀ ਕੋਸ਼ਿਸ਼ ਕਰਨੀ ਹੈ ਅਤੇ ਪਟਕੇ ਨੂੰ ਇਸ ਤਰ੍ਹਾਂ ਖੋਲ੍ਹ ਕੇ base ਦੇ ਉੱਪਰੋਂ ਘੁਮਾ ਕੇ ਰੱਖ ਦੇਣਾ ਆ। ਪਿੱਛੇ ਤੱਕ ਸਹੀ ਤਰੀਕੇ ਨਾਲ base ਨੂੰ ਸਹੀ ਕਰ ਲਿਓ ਅਤੇ ਦੇਖ ਲਿਓ ਗੋਲਾਈ ਦੇ ਵਿੱਚ ਆ base ਆਪਣਾ, ਚੰਗੀ ਤਰ੍ਹਾਂ ਫੋਲਡ ਕਰ ਲਿਓ, ਐਨ ਸੈਂਟਰ 'ਚ ਹੋਵੇ। ਅਤੇ ਉਸ ਤੋਂ ਬਾਅਦ 'ਚ ਤੁਸੀਂ ਮੈਚਿੰਗ ਦੀ 50 ਸਜਾ ਲੈਣੀ ਹੈ ਨਾਲ। ਮੈਂ ਪਿੱਛੇ ਜਦੋਂ 50 ਜ਼ਿਆਦਾ ਲੰਬੀ ਹੁੰਦੀ ਹੈ, ਮੈਂ ਕਦੀ ਪਿੱਛੇ ਗੱਠ ਨਹੀਂ ਮਾਰਦਾ ਹੈਗਾ। ਮੈਂ ਇੱਕ ਪਾਸਿਓਂ ਅੰਦਰ ਕਰਕੇ ਨਾ ਦੂਜੇ ਪਾਸਿਓਂ 50 ਨੂੰ ਅੰਦਰ ਕਰ ਦਿੰਦਾ ਹੈ। ਅਤੇ ਇਸ ਤਰ੍ਹਾਂ ਨਾ ਤੁਹਾਡੀ ਜਿਹੜੀ ਗੱਠ ਆ ਉਹ ਚੁੱਭਦੀ ਨਹੀਂ। ਇੱਕ ਤਾਂ ਗੱਠਾਂ ਜ਼ਿਆਦਾ ਨਹੀਂ ਹੁੰਦੀਆਂ ਪਿੱਛੇ, ਦੂਜੀ ਗੱਲ ਫਿਰ 50 ਦੀ ਗੱਠ ਵੀ ਚੁੱਭਦੀ ਨਹੀਂ ਹੈਗੀ ਪਿੱਛੇ। ਹੁਣ ਤੁਸੀਂ ਉਹ ਵਾਲਾ ਲੜ ਮੂੰਹ 'ਚ ਫੜਨਾ ਆ ਜਿਹੜਾ ਤੁਸੀਂ ਬੰਨ੍ਹਿਆ ਸੀਗਾ ਸਾਹਮਣੇ, ਠੀਕ ਹੈ। ਇਹਦੇ ਨਾਲ ਇਹ ਹੁੰਦਾ ਉਹੀ ਲੜ ਉੱਪਰ ਹੁੰਦਾ ਆ। ਦੂਜੇ ਪਾਸਿਓਂ ਜੇ ਆਪਾਂ ਦਸਤਾਰ ਸਜਾਉਣੀ ਸ਼ੁਰੂ ਕਰੀਏ, ਵੈਸੇ ਕੋਈ ਅੜਚਨ ਨਹੀਂ ਹੁੰਦੀ, ਬਟ ਉੱਧਰੋਂ ਜੀ ਨਾ ਦਸਤਾਰ ਘੁੰਮਣੀ ਸ਼ੁਰੂ ਹੋ ਜਾਂਦੀ ਹੈ ਸਾਡੀ। ਇਹਦੇ ਵਿੱਚ ਤੁਸੀਂ ਦੇਖ ਲਓ ਆਪਾਂ ਉੱਪਰਲੇ ਪੱਲੇ ਦੇ 3, 4 ਜਾਂ 5 ਵੱਟ ਬਣਾ ਕੇ ਤੁਸੀਂ ਇੱਕ ਜਗ੍ਹਾ 'ਤੇ ਫੋਲਡ ਕਰਕੇ ਰੱਖ ਲੈਣੇ ਆ, ਸਾਰੇ ਬਰਾਬਰ ਰੱਖ ਲੈਣੇ ਆ। ਅੱਗੇ ਨੂੰ ਜਾ ਕੇ ਥੋੜ੍ਹਾ ਜਿਹਾ ਖੋਲ੍ਹਣਾ ਇਹਨਾਂ ਨੂੰ। ਇਹਦਾ ਇਹ ਫਾਇਦਾ ਹੁੰਦਾ ਕਿ ਤੁਹਾਡੇ ਲੜ ਜ਼ਿਆਦਾ ਖੁੱਲ੍ਹਦੇ ਨਹੀਂ ਹੈਗੇ ਮੋਹਰਲੇ ਹਿੱਸੇ ਤੋਂ, ਜਿੱਥੇ ਸਾਰੇ ਇਕੱਠੇ ਰੱਖਿਆ ਇੱਥੋਂ, ਠੀਕ ਹੈ ਜੀ। ਇਹਨੂੰ ਜਿੱਥੋਂ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੁੰਦਾ ਉੱਥੇ ਵੀ ਬਣਾਉਣ ਦੀ ਕੋਸ਼ਿਸ਼ ਕਰਨੀ ਹੈ ਅਤੇ ਅੱਗੇ ਨੂੰ ਜਾ ਕੇ ਜਿੱਥੋਂ ਮੈਂ ਖੋਲ੍ਹ ਰਿਹਾ ਨਾ, ਤੁਸੀਂ ਵੀ ਇਸ ਜਗ੍ਹਾ ਤੋਂ ਹੀ ਵੱਟ ਖੋਲ੍ਹਣੇ ਸ਼ੁਰੂ ਕਰਨੇ ਆ। ਇਹ ਨਾਲ ਤੁਹਾਡਾ ਲੜ ਜ਼ਿਆਦਾ ਖੁੱਲ੍ਹਦਾ ਨਹੀਂ ਮੋਹਰਲੇ ਹਿੱਸੇ ਤੋਂ। ਅਤੇ ਕੋਸ਼ਿਸ਼ ਕਰਿਓ ਜ਼ਿਆਦਾ ਤੋਂ ਜ਼ਿਆਦਾ ਵੱਟ ਪਾਉਣ ਦੀ ਇਸ ਲੜ ਦੇ ਵਿੱਚ, ਕਿਉਂਕਿ ਪਿਓਰ ਸ਼ੇਪ ਦੇ ਵਿੱਚ ਦਸਤਾਰ ਸਜਾਉਣੀ ਹੈ ਅਸੀਂ, ਜਿਹੜੀ ਆਪਣੀ ਉੱਪਰੋਂ ਜੀ ਸਿਰ ਦਾ ਵਾਲੇ ਹਿੱਸੇ 'ਤੇ ਨਾ ਸਪੇਸ ਬਹੁਤ ਘੱਟ ਬਚੂਗੀ। ਅਤੇ ਪਿੱਛੇ ਤੱਕ ਇਹਨੂੰ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਵੱਟ ਪਾ ਲੈਣੇ ਨੇ। ਅਤੇ ਦੇਖੋ ਕਿੰਨਾ ਨੀਵਾਂ ਲਾਇਆ ਸੀ ਇਸ ਲੜ ਨੂੰ। ਥੋੜ੍ਹੇ ਜਿਹੇ ਫਲਫੀ ਲੜ ਰੱਖਣੇ ਨੇ, ਜ਼ਿਆਦਾ ਗਿੱਲਾ ਵੀ ਨਹੀਂ ਕੀਤਾ ਹੋਇਆ ਇਸ ਦਸਤਾਰ ਨੂੰ। ਅਤੇ ਮੇਰੇ ਵੀਰੋ ਪਿੱਛੋਂ ਜੀ ਇਸ ਤਰੀਕੇ ਨਾਲ ਫੋਲਡ ਕਰਕੇ ਇਹ ਲੜ ਨੂੰ ਆਪਾਂ ਉੱਚਾ ਲਾਉਣਾ, ਜਿੱਥੇ ਆਪਾਂ ਪਹਿਲਾ ਲੜ ਉੱਪਰੋਂ ਘੁਮਾ ਕੇ ਲਾਇਆ ਨਾ, ਲਗਭਗ ਉਹਦੇ ਬਰਾਬਰ ਹੀ ਰੱਖ ਦੇਣਾ ਇਸ ਲੜ ਨੂੰ। ਅਤੇ ਇੱਦਾਂ ਤੁਹਾਡੀ ਦਸਤਾਰ ਦੀ ਜਿਹੜੀ ਉੱਪਰਲੀ ਗੈਪ ਆ ਉਹ ਘੱਟ ਬਚੂਗਾ ਐਂਡ ਦੇ ਵਿੱਚ ਜਾ ਕੇ। ਹੁਣ ਤੁਸੀਂ ਮੇਰੇ ਵੀਰੋ ਦੋਨੋਂ ਪੱਲੇ ਖੋਲ੍ਹਣੇ ਨੇ। ਦੋਨੋਂ ਪੱਲੇ ਖੋਲ੍ਹ ਕੇ ਪਹਿਲਾਂ ਜੀ ਚੰਗੀ ਤਰ੍ਹਾਂ ਖੋਲ੍ਹ ਲਿਓ। ਖੋਲ੍ਹ ਕੇ ਉੱਪਰਲੇ ਪੱਲੇ ਦੇ ਵੱਟ ਬਣਾਉਣੇ ਨੇ, ਪਹਿਲਾਂ ਜਿੰਨੇ ਹੋ ਸਕਣ ਉਨੇ ਵੱਟ ਬਣਾ ਲੈਣੇ ਨੇ। ਲੜ ਨੂੰ ਚੰਗੀ ਤਰ੍ਹਾਂ ਵੱਟ ਬਣਾ ਕੇ ਰੱਖ ਲੈਣਾ। ਫਿਰ ਨਿਚਲਾ ਪੱਲਾ ਤੁਸੀਂ ਖੋਲ੍ਹ ਲਿਆ, ਉਹਦੇ ਵੀ 3 4 ਜਿੰਨੇ ਵੱਟ ਪੈਂਦੇ ਹੋਣ ਉਹਨਾਂ ਨੂੰ ਇੱਕੋ ਜਗ੍ਹਾ 'ਤੇ ਪਿੰਚ ਕਰਨਾ ਹੈ, ਉਸੇ ਤਰੀਕੇ ਨਾਲ ਜਿਵੇਂ ਪਹਿਲੇ ਪੇਚ ਨੂੰ ਕੀਤਾ ਆਪਾਂ, ਇੱਦਾਂ ਹੀ ਤੁਸੀਂ ਇੱਕੋ ਜਗ੍ਹਾ 'ਤੇ ਵਟਾਂ ਨੂੰ ਰੱਖ ਦੇਣਾ ਹੈ। ਰੱਖ ਕੇ ਇੱਕੋ ਜਗ੍ਹਾ 'ਤੇ ਖਿੱਚ ਕੇ ਰੱਖਣਾ ਹੈ ਖੱਬੇ ਹੱਥ ਨਾਲ। ਇਹਦੇ ਨਾਲ ਤੁਹਾਡਾ ਲੜ ਖੁੱਲੂਗਾ ਨਹੀਂ ਮੋਹਰਲੇ ਹਿੱਸੇ ਤੋਂ। ਅਤੇ ਲੜ ਹਮੇਸ਼ਾ ਤੁਸੀਂ ਇਸ ਜਗ੍ਹਾ ਤੋਂ ਖੋਲ੍ਹਣੇ ਨੇ ਅਤੇ ਕੋਸ਼ਿਸ਼ ਕਰਨੀ ਹੈ ਜਿੰਨਾ ਚੌੜਾ ਹੋ ਸਕੇ ਦੂਜੇ ਲੜ ਨੂੰ ਲਾਉਣਾ ਹੈ। ਅਤੇ ਇਸ ਗੱਲ ਦਾ ਵੀ ਤੁਸੀਂ ਖਾਸ ਧਿਆਨ ਰੱਖਿਓ ਕਿ ਤੁਹਾਡਾ ਜਿਹੜਾ ਲੜ ਆ ਇਹ ਖੁੱਲ੍ਹਾ ਤਾਂ ਹੋਵੇ, ਬਟ ਇਹਦੇ ਵਿੱਚ ਕੋਈ ਡੁੰਗ ਨਾ ਪੈਂਦਾ ਹੋਵੇ। ਜੇ ਕਿਤੇ ਡੁੰਗ ਪੈਂਦਾ ਹੋਵੇ ਤਾਂ ਕੱਪੜਾ ਅੰਦਰੋਂ ਜੀ ਐਡਜਸਟ ਕਰਨਾ ਹੈ। ਜਿਹੜੇ ਵੱਟ ਤੁਸੀਂ ਪਾਏ ਆ, ਇਹਨਾਂ ਵਟਾਂ ਨੂੰ ਵਿੱਚੋਂ ਇੱਕ ਵੱਟ ਦੇ ਵਿੱਚੋਂ ਪੱਲਾ ਫੜ ਕੇ ਤੁਸੀਂ ਉਹਦੇ ਵਿੱਚੋਂ ਛੋਟੇ ਛੋਟੇ ਵੱਟ ਕ੍ਰੀਏਟ ਕਰ ਦੇਣੇ ਆ। ਇਹਨਾਂ ਵਟਾਂ ਨੂੰ ਤੁਸੀਂ ਸਿੱਧੇ ਸਿੱਧੇ ਨਹੀਂ ਰਹਿਣ ਦੇਣਾ ਹੈਗਾ। ਵੱਟ ਦੇ ਅੰਦਰੋਂ ਇੱਕ ਪੱਲਾ ਫੜ ਕੇ ਨਾ ਉਹਨੂੰ ਖਿਚਮਿਚ ਟਾਈਪ, ਮਤਲਬ ਕਹਿ ਲਓ ਰਿੰਕਲ ਵਾਲਾ ਵੱਟ ਪਾ ਲੈਣਾ, ਕਿ ਇਹ ਨਾ ਲੱਗੇ ਕਿ ਇੱਕ ਲੜ ਨਿਕਲ ਰਿਹਾ ਤੇ ਉਹ ਪਿੱਛੇ ਜਾ ਕੇ ਇੱਕੋ ਲੜ ਲੱਗ ਰਿਹਾ। ਵੱਟ ਪਾਣੇ ਆ ਪੂਰੇ ਬਰੀਕ ਜਿਹੇ ਵੱਟ ਕਰ ਦੇਣੇ ਆ ਹੱਥ ਦੀ ਹੈਲਪ ਨਾਲ। ਤੇ ਲੜ ਦੇਖੋ ਮੈਂ ਕਿੰਨਾ ਜ਼ਿਆਦਾ ਚੌੜਾ ਖੋਲ ਕੇ ਲਾਇਆ ਇਹ, ਕਿਉਂਕਿ ਅਸੀਂ ਉੱਪਰਲੇ ਲੜ ਆ ਜਿਹੜੇ ਉਹ ਵੀ ਜ਼ਿਆਦਾ ਖੋਲ ਕੇ ਲਾਣੇ ਨੇ ਤੇ ਬਾਕੀ ਪਿੱਛੇ ਜਾ ਕੇ ਇਸ ਪੱਲੇ ਨੂੰ ਫੋਲਡ ਕਰ ਦੇਣਾ ਆ ਉੱਪਰੋਂ ਤੇ ਥੱਲੋਂ ਦੋਨਾਂ ਸਾਈਡਾਂ ਤੋਂ। ਜ਼ਿਆਦਾ ਕੋਸ਼ਿਸ਼ ਕਰਿਓ ਕਿ ਥੱਲੇ ਪਾਸਿਓਂ ਜ਼ਿਆਦਾ ਫੋਲਡ ਕਰਿਓ ਲੜ ਨੂੰ। ਹੁਣ ਤੁਸੀਂ ਕੀ ਕਰਨਾ, ਦੋਨੋਂ ਪੱਲੇ ਬਰਾਬਰ ਕਰਕੇ ਉੱਪਰੋਂ ਜੀ ਫੋਲਡ ਕਰਕੇ ਇਸ ਲੜ ਨੂੰ ਥੋੜ੍ਹਾ ਜਿਹਾ ਜ਼ਿਆਦਾ ਗੈਪ ਰੱਖਦੇ ਹੋਏ ਲਾਣਾ ਆ ਉੱਪਰਲੇ ਲੜ ਨਾਲੋਂ, ਕਿਉਂਕਿ ਇਹ ਪਿਓਰ ਪਟਿਆਲਾ ਸ਼ਾਹੀ ਦਸਤਾਰ ਦੀ ਸ਼ੇਪ ਹੋਏਗੀ, ਪਲੱਸ ਫ੍ਰੀ ਸਟਾਈਲ ਵਟਾਂ ਵਾਲੀ ਦਸਤਾਰ ਹੈ ਇਹ। ਇਹਦੇ ਵਿੱਚ ਉੱਪਰਲੇ ਲੜ ਥੋੜ੍ਹੇ ਜਿਹੇ ਫੁੱਲਵੇਂ ਹੋਣਗੇ ਸਾਡੇ। ਉੱਪਰੋਂ ਜੀ ਜ਼ਿਆਦਾ ਫੋਲਡ ਕਰਨਾ ਤਾਂ ਹੈ, ਬਟ ਉਹਨਾਂ ਨੂੰ ਸਾਫ਼ ਨਹੀਂ ਕਰਨਾ ਅਸੀਂ, ਉਹਨਾਂ ਵਿੱਚ ਵੱਟ ਰਹਿਣ ਦੇਣੇ ਆ। ਇਹਦੇ ਵਿੱਚ ਵੀ ਅਸੀਂ ਦੋਨੋਂ ਪੱਲੇ ਬਰਾਬਰ ਖੋਲ੍ਹਣੇ ਨੇ, ਫਿਰ ਉੱਪਰਲੇ ਪੱਲੇ ਦੇ ਵੱਟ ਬਣਾਉਣੇ ਸ਼ੁਰੂ ਕਰਨੇ ਨੇ। ਬੜੇ ਹੀ ਆਰਾਮ ਨਾਲ ਇੱਕੋ ਜਗ੍ਹਾ 'ਤੇ ਸਾਰੇ ਵੱਟ ਇਕੱਠੇ ਕਰਨੇ ਆ ਤੁਸੀਂ, ਇੱਕ ਇੱਕ ਕਰਕੇ ਜਿੰਨੇ ਵੱਟ ਬਣ ਗਏ ਹੁਣ ਉਨੇ ਫੜ ਲੈਣੇ ਆ। ਫਿਰ ਨਿਚਲੇ ਪੱਲੇ ਨੂੰ ਪਹਿਲਾਂ ਅਸੀਂ ਖੋਲ੍ਹ ਲੈਣਾ ਹੈ ਬਾਹਰ ਨੂੰ। ਦੇਖੋ ਆਪਾਂ ਖੋਲ੍ਹਿਆ ਇਸ ਨਿਚਲੇ ਪੱਲੇ ਨੂੰ, ਖੋਲ੍ਹ ਕੇ ਇਹਦੇ ਵੀ ਵੱਟ ਬਣਾ ਲੈਣੇ ਆ। ਦੇਖ ਲੈਣਾ ਸਿਲਾਈ ਵਾਲਾ ਹਿੱਸਾ, ਕੋਸ਼ਿਸ਼ ਕਰਿਓ ਕਿ ਵਿੱਚ ਨਾ ਹੀ ਦਿਖੇ ਤਾਂ ਜ਼ਿਆਦਾ ਵਧੀਆ ਹੈ। ਜਿੰਨੇ ਕੁ ਵੱਟ ਬਣ ਗਏ ਸਾਰੇ ਵੱਟਾਂ ਨੂੰ ਇੱਕੋ ਜਗ੍ਹਾ 'ਤੇ ਰੱਖਣਾ ਹੈ। ਜੇ ਬਾਈ ਚਾਂਸ ਤੁਹਾਡਾ ਲੜ ਵੀ ਇਸ ਤਰੀਕੇ ਨਾਲ ਖੁੱਲ੍ਹ ਜਾਵੇ, ਜਿਹੜਾ ਵੱਟ ਬਾਹਰ ਆ ਰਿਹਾ ਉੱਥੋਂ ਜੀ ਦੁਬਾਰਾ ਲੜ ਫੜ ਲੈਣੇ ਆ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਸਹੀ ਕਰਕੇ ਦੁਬਾਰਾ ਰੱਖਣਾ ਆ। ਜੇ ਤੁਸੀਂ ਇਹਨੂੰ ਐਦਾਂ ਹੀ ਛੱਡ ਦੋਗੇ ਨਾ ਤਾਂ ਬਾਅਦ ਦੇ ਵਿੱਚ ਸਿਲਾਈ ਨਾਲ ਤੁਹਾਨੂੰ ਬਾਰ-ਬਾਰ ਕਰਨਾ ਪੈਣਾ ਇਹਨੂੰ ਸਹੀ, ਤੇ ਤੁਹਾਡਾ ਜਿਹੜਾ base ਆ, ਕਿੱਥੇ ਤੁਸੀਂ ਲੜ ਰੱਖ ਰਹੇ ਹੋ, ਇਹ ਵੀ ਤੁਹਾਡਾ ਹਿੱਲ ਜਾਣਾ, ਤੁਹਾਨੂੰ ਪਤਾ ਨਹੀਂ ਲੱਗਣਾ ਕਿੱਥੇ ਲੜ ਰੱਖ ਰਹੇ ਹੋ। ਇਸ ਲਈ ਇਸ ਚੀਜ਼ ਨੂੰ ਤੁਸੀਂ ਹੁਣੇ ਹੀ ਸਹੀ ਕਰ ਲਓਗੇ ਤਾਂ ਵੈਲ ਐਂਡ ਗੁੱਡ ਆ, ਕਿਉਂਕਿ ਬਾਅਦ ਦੇ ਵਿੱਚ ਇਸ ਚੀਜ਼ ਨੂੰ ਜ਼ਿਆਦਾ ਟਾਈਮ ਲੱਗੂਗਾ ਤੁਹਾਨੂੰ ਕਰਨ ਲਈ। ਹੁਣ ਇੱਕ ਇੱਕ ਕਰਕੇ ਇਹਨਾਂ ਵਟਾਂ ਨੂੰ ਵੀ ਤੁਸੀਂ ਖੋਲ੍ਹਣਾ ਹੈ ਤੇ ਖੋਲ੍ਹ ਕੇ ਜਿਹੜੇ ਇਹ ਵੱਟ ਆ, ਇਹਨੇ ਇੱਕ ਵੱਟ ਦੇ ਵਿੱਚੋਂ ਫੜ ਕੇ ਉਹਨੂੰ ਵੀ ਦੋ ਵਟਾਂ 'ਚ ਕਨਵਰਟ ਕਰ ਦੇਣਾ ਹੈ। ਵੱਟ ਤੁਹਾਡੇ ਸਿੱਧੇ ਸਿੱਧੇ ਨਾ ਲੱਗਣ, ਇਸ ਤਰ੍ਹਾਂ ਇਸ ਲੜ ਨੂੰ ਖੋਲ੍ਹ ਦੇਣਾ ਹੈ। ਜਿੱਦਾਂ ਦੇਖੋ ਮੈਂ ਵੱਟ ਨੂੰ ਫੜ ਕੇ ਨਾ ਉੱਪਰ ਨੂੰ ਖੋਲ੍ਹ ਰਿਹਾ, ਇਹਦੇ ਨਾਲ ਤੁਹਾਡਾ ਲੜ ਚੌੜਾ ਵੀ ਹੋ ਜਾਊਗਾ ਤੇ ਤੁਹਾਡੇ ਵੱਟ ਆ ਜਿਹੜੇ ਉਹ ਸਿੱਧੇ ਸਿੱਧੇ ਵੀ ਨਹੀਂ ਰਹਿਣਗੇ। ਹੁਣ ਦੇਖੋ ਤੁਸੀਂ ਅਸੀਂ ਤੀਜੇ ਲੜ ਨੂੰ ਕਿੰਨਾ ਜ਼ਿਆਦਾ ਖੋਲ੍ਹਤਾ ਹੋਇਆ, ਤੀਜਾ ਲੜ ਹੀ ਸਾਡਾ base ਦੇ ਕੋਲ ਪਹੁੰਚ ਗਿਆ ਉੱਪਰੋਂ। ਮੇਰੇ ਵੀਰੋ ਐਦਾਂ ਹੀ ਤੁਸੀਂ ਵੀ ਕਰਨਾ ਹੈ। ਜਦੋਂ ਤੁਸੀਂ ਪਿਓਰ ਸ਼ੇਪ ਦੇ ਵਿੱਚ ਦਸਤਾਰ ਸਜਾਣੀ ਹੈ ਕੋਈ ਵੀ, ਉਹਦੇ ਵਿੱਚ ਤੁਹਾਨੂੰ ਦੋਨਾਂ ਪਾਸੇ ਲੜਾਂ ਦੇ ਵਿੱਚ ਗੈਪ ਜ਼ਿਆਦਾ ਰੱਖਣਾ ਪੈਣਾ ਹੈ ਤੇ ਵੱਟ ਜਿਹੜੇ ਆ ਉਹ ਤੁਹਾਨੂੰ ਜ਼ਿਆਦਾ ਪਾਣੇ ਪੈਣਗੇ ਤੇ ਇੱਕ ਵੱਟ ਨੂੰ ਫੜ ਕੇ ਉਹਦੇ ਵਿੱਚੋਂ ਇੱਕ ਦੋ ਵੱਟ ਕ੍ਰੀਏਟ ਕਰ ਦੇਣੇ ਤੁਸੀਂ। ਕੋਸ਼ਿਸ਼ ਕਰਿਓ ਕਿ ਸਿੱਧੇ ਸਿੱਧੇ ਵੱਟ ਨਾ ਹੋਣ ਤਾਂ ਜ਼ਿਆਦਾ ਵਧੀਆ ਗੱਲ ਆ ਮੇਰੇ ਵੀਰੋ। ਪਿੱਛੇ ਤੱਕ ਇਸ ਲੜ ਨੂੰ ਸਹੀ ਤਰੀਕੇ ਨਾਲ ਵੱਟ ਪਾ ਕੇ ਤੁਸੀਂ ਇੱਦਾਂ ਲਾ ਦੇਣਾ ਕਿ ਦਸਤਾਰ ਤੁਹਾਡੀ ਫੁੱਲਮੀ ਰਵੇ। ਉੱਪਰੋਂ ਜੀ base ਨੂੰ ਅੰਦਰ ਕਰਨਾ ਆ, ਕੋਸ਼ਿਸ਼ ਕਰਿਓ ਆਪਣਾ ਉੱਪਰੋਂ base ਚੰਗੀ ਤਰ੍ਹਾਂ ਅੰਦਰ ਹੋ ਜਾਵੇ ਤੇ base ਆਪਣਾ ਟਾਈਟ ਹੋਵੇ, ਕਿਉਂਕਿ ਜਦੋਂ ਅਸੀਂ ਫੁੱਲਮੀ ਦਸਤਾਰ ਸਜਾਉਂਦੇ ਹਾਂ, ਦਸਤਾਰ ਦੇ ਚਾਂਸ ਹੁੰਦੇ ਆ ਸਾਡੀ ਦੇ ਕਿ ਦਸਤਾਰ ਥੋੜ੍ਹੀ ਜਿਹੀ ਢਿੱਲੀ ਵੱਜੇ।
ਬਟ ਅਸੀਂ ਐਦਾਂ ਨਹੀਂ ਹੋਣ ਦੇਣਾ, base ਨੂੰ ਟਾਈਟ ਰੱਖਣਾ ਹੈ ਤੇ ਦਸਤਾਰ ਸਜਾਉਣ ਵੇਲੇ ਹੱਥ ਵੀ ਆਪਣਾ ਟਾਈਟ ਹੋਣਾ ਚਾਹੀਦਾ ਹੈ। ਜਿਹੜੇ ਤੁਹਾਡੇ ਵੱਟ ਆ ਤੇ ਉੱਪਰਲੇ ਲੜ ਆ, ਉਹ ਥੋੜ੍ਹੇ ਥੋੜ੍ਹੇ ਫੁੱਲਵੇਂ ਹੋਣੇ ਚਾਹੀਦੇ ਆ ਜਦੋਂ ਤੁਸੀਂ ਫੋਲਡ ਕਰਨਾ ਹੈ। ਇਸ ਲਈ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਦਸਤਾਰ ਨੂੰ ਤੁਸੀਂ ਘੱਟ ਗਿੱਲਾ ਕਰਨਾ ਤੇ ਉਹ ਕਿੱਦਾਂ ਕਰਨਾ ਹੈ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਚੰਗੀ ਤਰ੍ਹਾਂ ਸਮਝਾਤਾ ਹੋਇਆ ਸੀ। ਤੇ ਹੁਣ ਉੱਪਰੋਂ ਜੀ ਇਸ ਲੜ ਨੂੰ ਵੀ ਦੇਖੋ ਆਪਾਂ ਕਿੰਨਾ ਨੀਵਾਂ ਲਾਇਆ, ਬਟ ਇਹ ਉੱਦਾਂ ਨੀਵਾਂ ਨਹੀਂ ਆਇਆ ਹੈਗਾ, ਉੱਪਰੋਂ ਪੇਚਾਂ ਦਾ ਗੈਪ ਦੇਖੋ ਆਪਣਾ ਕਿੰਨਾ ਜ਼ਿਆਦਾ ਆਇਆ। ਤੇ ਮੇਰੇ ਵੀਰੋ, ਤੁਸੀਂ ਵੀ ਇਹਦੇ ਵਿੱਚ ਦੋਨੋਂ ਪੱਲੇ ਬਰਾਬਰ ਖੋਲ੍ਹ ਲੈਣੇ ਥੱਲੇ ਤੱਕ। ਪਹਿਲਾਂ ਅਸੀਂ ਇਹਦੇ ਉੱਪਰੋਂ ਜੀ ਫੋਲਡ ਕਰਕੇ ਸਿਲਾਈ ਤੋਂ ਹਿੱਸੇ ਤੋਂ ਜਿੱਥੋਂ ਸਿਲਾਈ ਲੱਗਦੀ ਹੈ ਉਹ ਤੋਂ ਹੀ ਨੀਚੇ ਫੜ ਲਿਓ, ਇਹਦੇ ਨਾਲ ਤੁਹਾਡੇ ਲੜ ਦੇ ਵਿੱਚ ਨਾ ਸਿਲਾਈ ਨਹੀਂ ਆਊਗੀ। ਦੇਖੋ ਪਹਿਲਾਂ ਅਸੀਂ ਸਿਲਾਈ ਨੂੰ ਚੰਗੀ ਤਰ੍ਹਾਂ ਲੁਕੋਤਾ ਅੰਦਰ, ਫਿਰ ਜਿੰਨੇ ਕੁ ਤੁਸੀਂ ਵੱਟ ਬਣਾ ਸਕਦੇ ਹੋ ਉੱਪਰਲੇ ਪੱਲੇ ਦੇ, ਉਨੇ ਤੁਸੀਂ ਵੱਟ ਬਣਾ ਲੈਣੇ ਨੇ ਇੱਕ ਇੱਕ ਕਰਕੇ। ਤੁਹਾਡੀ ਕਈ ਵਾਰ ਨਾ ਦਸਤਾਰ ਦੇ ਵਿੱਚ ਨਾ ਦੋਹਰਾ ਪੱਲਾ ਆ ਜਾਂਦਾ ਜਦੋਂ ਤੁਸੀਂ ਵੱਟ ਫੜਦੇ ਆ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਕਿ ਸਿੰਗਲ ਹੀ ਵੱਟ ਆਵੇ ਤੁਹਾਡੇ ਹੱਥ 'ਚ, ਇਹਦੇ ਨਾਲ ਤੁਹਾਡੇ ਵੱਟ ਜ਼ਿਆਦਾ ਮੋਟੇ ਜਿਹੇ ਨਹੀਂ ਦਿਖਣਗੇ। ਜੇ ਵੱਟ ਤੁਹਾਡੇ ਨਾ ਜ਼ਿਆਦਾ ਮੋਟੇ ਹੋਣਗੇ ਤੇ ਉਹਨਾਂ ਨਾਲ ਤੁਹਾਡੇ ਵੱਟ 'ਚ ਜ਼ਿਆਦਾ ਵੱਟ ਨਹੀਂ ਪੈਣੇ ਹੈਗੇ, ਉਹ ਨਾ ਇੱਕੋ ਅਲੱਗ ਜਿਹਾ ਹੀ ਲੜ ਜਿਹਾ ਨਜ਼ਰ ਆਊਗਾ ਤੁਹਾਨੂੰ। ਇਸ ਲਈ ਹਮੇਸ਼ਾ ਕੋਸ਼ਿਸ਼ ਕਰੋ ਸਿੰਗਲ ਜਿਹੇ ਪੱਲੇ ਦੇ ਹੀ ਵੱਟ ਬਣਾਓ ਤੇ ਇਸ ਜਗ੍ਹਾ 'ਤੇ ਇੱਕੋ ਜਗ੍ਹਾ 'ਤੇ ਪਿੰਚ ਕਰਕੇ ਉੱਪਰੋਂ ਫੋਲਡ ਕਰਕੇ ਖਿੱਚ ਕੇ ਲਾਓ ਲੜ ਨੂੰ। ਖੱਬੇ ਹੱਥ ਨਾਲ ਹਮੇਸ਼ਾ ਬਾਅਦ ਦੇ ਵਿੱਚ ਖਿੱਚਿਆ ਕਰੋ, ਇਹਨਾਂ ਤੁਹਾਡੇ ਵੱਟ ਇੱਕੋ ਜਗ੍ਹਾ 'ਤੇ ਬੈਠ ਜਾਂਦੇ ਨੇ। ਤੇ ਅੱਗੇ ਜਾ ਕੇ ਥੋੜ੍ਹਾ ਜਿਹਾ ਖੋਲ੍ਹਿਆ ਕਰੋ ਲੜ ਨੂੰ। ਆਹ ਦੇਖੋ ਅੱਗੇ ਜਾ ਕੇ ਖੋਲ੍ਹਿਆ। ਹੁਣ ਉੱਪਰੋਂ ਜੀ ਆਖਰੀ ਵੱਟ ਤੋਂ ਮੈਂ ਇਸ ਤਰੀਕੇ ਨਾਲ ਖੋਲ੍ਹ ਕੇ ਲੜ ਨੂੰ ਲਾਉਣਾ ਆ। ਤੁਸੀਂ ਵੀ ਦੇਖੋ ਇਸੇ ਤਰੀਕੇ ਨਾਲ ਹੀ ਕਰਨਾ ਹੈ। ਜੇ ਕੋਈ ਵੱਟ ਅੰਦਰ ਗੁੰਮ ਰਿਹਾ ਹੈ, ਅੰਦਰ ਲੁੱਕ ਰਿਹਾ ਹੈ, ਤਾਂ ਉਹਨੂੰ ਬਾਹਰ ਚੰਗੀ ਤਰ੍ਹਾਂ ਕੱਢਣਾ ਹੈ ਤੇ ਇੱਕ ਇੱਕ ਕਰਕੇ ਜਿੱਦਾਂ ਅਸੀਂ ਪਹਿਲੇ ਤਿੰਨ ਲੜ ਲਾਏ ਆ, ਇਸੇ ਤਰੀਕੇ ਨਾਲ ਇਹਨਾਂ ਲੜਾਂ ਨੂੰ ਵੀ ਲਾ ਦੇਣਾ ਹੈ। ਜਿਹੜੇ ਮੇਰੇ ਵੀਰੋ ਅਸੀਂ 75 ਡੇ ਹਾਰਡ ਚੈਲੰਜ ਸ਼ੁਰੂ ਕੀਤਾ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਲਗਭਗ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ, ਪਲੱਸ ਤੀਜੇ ਦਿਨ ਤੁਹਾਨੂੰ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾ ਰਹੇ ਹਾਂ, ਮਤਲਬ ਕਿ ਕਿਸੇ ਵੀ ਪੰਜਾਬੀ ਸਿੰਗਰ ਜਾਂ ਪੰਜਾਬੀ ਆਰਟਿਸਟ ਸਟਾਈਲ ਦਸਤਾਰ ਸਜਾ ਕੇ ਦਿਖਾ ਰਹੇ ਹਾਂ। ਤੇ ਇਸ ਚੀਜ਼ ਨੂੰ ਟਾਈਮ ਲੱਗਦਾ ਹੁੰਦਾ, ਬਟ ਮੈਂ ਪੂਰਾ ਜ਼ੋਰ ਲਾਇਆ ਹੋਇਆ ਆਪਣਾ ਕਿ ਮੈਂ ਤੁਹਾਨੂੰ ਲਗਾਤਾਰ ਵੀਡੀਓ ਦੇਵਾਂਗਾ ਹੀ। ਬਟ ਜਿਹੜੀਆਂ ਵੀਡੀਓ ਦੀ ਤੁਸੀਂ ਡਿਮਾਂਡ ਕਰ ਰਹੇ ਹੋ ਉਹ ਤੁਹਾਨੂੰ ਮਿਲਣਗੀਆਂ ਜ਼ਰੂਰ, ਬਟ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਮੈਂ ਜਿਹੜੀਆਂ ਪਹਿਲੀਆਂ ਵੀਡੀਓ ਸੋਚ ਕੇ ਰੱਖੀਆਂ ਹੋਈਆਂ ਨਾ, ਜਿਹੜੇ ਮੇਰੇ ਵੀਰ ਪਹਿਲਾਂ ਕਮੈਂਟ ਕਰ ਚੁੱਕੇ ਨੇ ਤੁਹਾਡੇ ਤੋਂ, ਮੈਂ ਉਹਨਾਂ ਦੀਆਂ ਵੀਡੀਓ ਪਹਿਲਾਂ ਪੋਸਟ ਕਰਾਂਗਾ। ਬਟ ਪੋਸਟ ਤਾਂ ਮੈਂ ਇੱਕੋ ਦਿਨ 'ਚ ਇੱਕੋ ਕਰ ਸਕਦਾ ਨਾ, ਬਟ ਤੁਸੀਂ ਸੁਜੈਸ਼ਨਾਂ ਜ਼ਰੂਰ ਦੇ ਸਕਦੇ ਹੋ ਮੈਨੂੰ ਅਗਲੀਆਂ ਵੀਡੀਓ ਲਈ ਕਿ ਤੁਹਾਨੂੰ ਕਿਸ ਟਾਈਪ ਦੀ ਦਸਤਾਰ ਦੀ ਵੀਡੀਓ ਚਾਹੀਦੀ ਹੈ। ਹੁਣ ਤੁਸੀਂ ਇਸ ਗੱਲ ਨਾਲ ਧਿਆਨ ਦਿਓ ਕਿ ਆਪਾਂ ਚੌਥੇ ਪੇਚ ਨੂੰ ਕਿੰਨਾ ਜ਼ਿਆਦਾ ਚੌੜਾ ਖੋਲ੍ਹ ਕੇ ਲਾਤਾ ਹੋਇਆ ਤੇ ਇਹਦੇ ਵਿੱਚ ਵੱਟ ਪਿੱਛੇ ਤੱਕ ਪਾ ਕੇ ਇਹਨੂੰ ਅੰਦਰੋਂ ਜੀ ਇੱਕ ਵਾਰੀ ਫੋਲਡ ਕਰ ਦੇਣਾ। ਧਿਆਨ ਰੱਖਿਓ ਮੋਟਾ ਹਿੱਸਾ ਉੱਪਰ ਰਵੇ ਤੇ ਉੱਪਰਲੇ ਲੜ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਫੁੱਲਵੇਂ ਨੇ ਸਾਡੇ। ਹੁਣ ਅਸੀਂ ਸੱਜੇ ਪਾਸੇ ਚੌਥੇ ਲੜ ਨੂੰ ਲਾਉਣ ਲਈ ਦੋਨੋਂ ਪੱਲੇ ਬਰਾਬਰ ਖੋਲ੍ਹ ਲਵਾਂਗੇ, ਪਿੱਛੋਂ ਜੀ ਫੋਲਡ ਕਰਕੇ ਇਸ ਲੜ ਨੂੰ ਪਹਿਲੇ ਲੜ ਨਾਲੋਂ ਦੇਖੋ ਕਿੰਨਾ ਜ਼ਿਆਦਾ ਨੀਵਾਂ ਲਾ ਰਹੇ ਹਾਂ। ਦੋਨੋਂ ਪੱਲੇ ਨੀਚੇ ਤੱਕ ਖੋਲ੍ਹ ਲੈਣੇ ਨੇ ਤੁਸੀਂ।
ਧਿਆਨ ਰੱਖਣਾ ਹੈ ਮੋਟਾ ਹਿੱਸਾ ਉੱਪਰ ਹੋਵੇ। ਦੇਖੋ ਕਿ ਆਪਾਂ ਥੱਲੜੇ ਹਿੱਸੇ ਤੇ ਕੋਈ ਵੀ ਮੋਟਾ ਪੱਲਾ ਨਹੀਂ ਆਉਣ ਦੇਣਾ, ਇਸ ਲਈ ਇਸ ਤਰੀਕੇ ਨਾਲ ਲੜ ਨੂੰ ਉੱਪਰ ਇਕੱਠਾ ਕਰ ਦੇਣਾ ਆ। ਦੋਨੋਂ ਪੱਲੇ ਨੀਚੇ ਤੱਕ ਤੁਸੀਂ ਖੋਲ੍ਹ ਲੈਣੇ ਨੇ ਤਾਂ ਜੋ ਕੰਨ ਦੇ ਕੋਲ ਵੀ ਕਿਤੇ ਡੁੰਗ ਨਾ ਰਹਿ ਜਾਵੇ, ਕਿਤੇ ਕੱਪੜਾ ਘੱਟ ਨਾ ਰਹਿ ਜਾਵੇ। ਦੇਖੋ ਅੰਦਰੋਂ ਜੀ ਵੀ ਲੜ ਖੋਲ੍ਹ ਕੇ ਥੱਲੇ ਤੱਕ ਲੈ ਕੇ ਆਉਣਾ ਹੈ। ਇਹਦੇ ਨਾਲ ਜਿਹੜਾ ਸੱਜੇ ਪਾਸੇ ਵਾਲਾ ਕੰਨ ਤੋਂ ਨੀਚੇ ਵਾਲਾ ਹਿੱਸਾ ਆ ਉਹ ਵੀ ਥੋੜ੍ਹਾ ਜਿਹਾ ਭਰ ਜਾਵੇਗਾ। ਕਈ ਵਾਰ ਉਹ ਹਿੱਸਾ ਸਾਡਾ ਖਾਲੀ ਰਹਿੰਦਾ ਹੁੰਦਾ ਅਤੇ ਉਹ ਅਲੱਗ ਹੀ ਦਿਖਦਾ ਹੁੰਦਾ ਕੰਨ ਸਾਡਾ ਉੱਥੇ। ਇਸ ਚੀਜ਼ ਨੂੰ ਤੁਸੀਂ ਨਹੀਂ ਹੋਣ ਦੇਣਾ। ਇਸ ਜਗ੍ਹਾ 'ਤੇ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਖਿਲਾਰ ਲੈਣਾ ਆ। ਉੱਪਰਲੇ ਪਾਸੇ ਮੋਟਾ ਹਿੱਸਾ ਰੱਖ ਕੇ ਉਹਨੂੰ ਅੰਦਰ ਨੂੰ ਫੋਲਡ ਕਰ ਦੇਣਾ ਆ। ਇਹਦੇ ਨਾਲ ਤੁਹਾਡੇ ਲੜ ਜਿਹੜੇ ਉੱਪਰਲੇ ਚਾਰੋਂ ਲੜ ਬਰਾਬਰ ਮੋਟੇ ਹੋ ਜਾਣਗੇ ਅਤੇ ਫੁੱਲਮੇ ਫੁੱਲਮੇ ਹੋਣਗੇ। ਦਸਤਾਰ ਜਿਹੜੀ ਆ ਤੁਹਾਡੀ, ਤੁਸੀਂ ਇਹਨੂੰ ਜ਼ਿਆਦਾ ਗਿੱਲਾ ਨਹੀਂ ਜੇ ਕੀਤਾ ਸਟਾਰਟਿੰਗ ਦੇ ਵਿੱਚ, ਉਹਦਾ ਇਹ ਫਾਇਦਾ ਲੜ ਤੁਹਾਡੇ ਫੁੱਲਮੇ ਫੁੱਲਮੇ ਆਉਣਗੇ ਅਤੇ ਦਸਤਾਰ ਤੁਹਾਡੀ ਥੋੜ੍ਹੀ ਜਿਹੀ ਵੱਡੀ ਸਜੇਗੀ। ਬਟ ਇਹਦਾ ਇੱਕ ਫਾਇਦਾ ਹੋਊਗਾ ਤੁਹਾਨੂੰ, ਦਸਤਾਰ ਜਿਹੜੀ ਵਟਾਂ ਵਾਲੀ ਨਾ ਫੁੱਲਮੀ ਜ਼ਿਆਦਾ ਸੋਹਣੀ ਲੱਗਦੀ ਹੁੰਦੀ ਆ ਅਤੇ ਤੁਹਾਨੂੰ ਜ਼ਿਆਦਾ base ਬੰਨ੍ਹਣ ਦੀ ਲੋੜ ਨਹੀਂ ਪੈਣੀ ਥੱਲੇ, ਠੀਕ ਹੈ ਜੀ। ਅਤੇ ਤੁਹਾਡੇ ਵੱਟ ਵੀ ਥੋੜ੍ਹੇ ਫੁੱਲਮੇ ਹੋਣਗੇ ਅਤੇ ਲੜ ਵੀ ਫੁੱਲਮੇ ਹੋਣਗੇ, ਘੱਟ ਗਿੱਲੀ ਕਰਨ ਦਾ ਇਹ ਫਾਇਦਾ ਹੁੰਦਾ ਹੈ। ਹੁਣ ਤੁਸੀਂ ਮੇਰੇ ਵੀਰੋ ਦੋਨੋਂ ਪੱਲੇ ਬਰਾਬਰ ਕੀਤੇ ਆ। ਇਹਦੇ ਵਿੱਚ ਵੀ ਪਹਿਲਾਂ ਅਸੀਂ ਉੱਪਰਲੇ ਪੱਲੇ ਦੇ ਵੱਟ ਕ੍ਰੀਏਟ ਕਰਾਂਗੇ, ਉਹਨਾਂ ਨੂੰ ਇੱਕੋ ਜਗ੍ਹਾ 'ਤੇ ਦੇਖੋ ਆਪਾਂ ਫੋਲਡ ਕਰ ਰਹੇ ਨਾ ਅੰਦਰੋਂ ਜੀ, ਕਦੀ ਵੀ ਡਬਲ ਪੱਲਾ ਨਹੀਂ ਫੜਨਾ ਹੈਗਾ, ਸਿੰਗਲ ਜਿਹਾ ਪੱਲਾ ਫੜਨਾ ਹੈ। ਚੰਗੀ ਤਰ੍ਹਾਂ ਵੱਟ ਬਣਾਉਣੇ ਨੇ, ਕੋਸ਼ਿਸ਼ ਕਰਿਓ ਸਹੀ ਤਰੀਕੇ ਨਾਲ ਵੱਟ ਪੈਣ ਅਤੇ ਇੱਕੋ ਜਗ੍ਹਾ 'ਤੇ ਸਾਰੇ ਵੱਟ ਇਕੱਠੇ ਹੋਣ ਤੁਹਾਡੇ ਅਤੇ ਉਹਨਾਂ ਨੂੰ ਇੱਕੋ ਜਗ੍ਹਾ 'ਤੇ ਹੀ ਰੱਖਣਾ ਹੈ। ਹੁਣ ਨੀਚੇ ਵਾਲਾ ਪੱਲਾ ਖੋਲ੍ਹ ਲਿਓ। ਦੇਖੋ ਨੀਚੇ ਵਾਲਾ ਪੱਲਾ ਖੋਲ੍ਹ ਕੇ ਉਹਦੇ ਵੱਟ ਬਣਾ ਲਓ, ਭਾਵੇਂ 3-4 ਹੀ ਵੱਟ ਬਣਨ, 2-3 ਹੀ ਬਣਨ, ਕੋਈ ਨੁਕਸਾਨ ਨਹੀਂ। ਬਟ ਉਹ ਜਦੋਂ ਲੜ ਅਸੀਂ ਖੋਲ੍ਹਣਾ ਨਾ, ਉਹ 3-4 ਵਟਾਂ 'ਚੋਂ ਅਸੀਂ ਹੋਰ ਜ਼ਿਆਦਾ ਵੱਟ ਕੱਢ ਲੈਣੇ ਆ। ਇਸ ਲੜ ਨੂੰ ਤੁਸੀਂ ਦੇਖੋ ਆਪਾਂ ਸਿਰ ਦੇ ਐਨ ਲਗਭਗ ਉੱਪਰ ਲੈ ਗਏ ਹੋਏ ਆ, ਠੀਕ ਹੈ। ਦਸਤਾਰ ਨੂੰ ਥੋੜ੍ਹਾ ਮੋਹਲੇ ਹਿੱਸੇ ਤੋਂ ਦੱਬਾਂਗੇ, ਦੱਬ ਕੇ ਜਿਹੜਾ ਨਿਚਲੇ ਪੱਲੇ ਦੇ ਅਸੀਂ 3-4 ਵੱਟ ਬਣਾਏ ਸੀ ਉਹਨਾਂ ਨੂੰ ਖੋਲ੍ਹ ਲਵਾਂਗੇ ਅਤੇ ਚੰਗੀ ਤਰ੍ਹਾਂ ਜਿਹੜੇ 3-4 ਵੱਟ ਬਣਾਏ ਸੀ ਉਹਨਾਂ ਦੇ ਵਿੱਚੋਂ ਵੱਟ 'ਚੋਂ ਵੱਟ ਕੱਢਣੇ ਆ ਅਸੀਂ ਅਤੇ ਪਿੱਛੇ ਤੱਕ ਥੋੜ੍ਹੇ ਵਟਾਂ ਨੂੰ ਨਾ ਖਿੰਡਰਵੇਂ ਜਿਹੇ ਕਰ ਦੇਣੇ ਆ, ਮਤਲਬ ਕਿ ਖਿਲਾਰਨਾ ਪਹਿਲਾਂ ਤਾਂ ਲੜ ਨੂੰ ਅਤੇ ਫਿਰ ਵਟਾਂ ਨੂੰ ਵਟਾਂ 'ਚ ਹੋਰ ਕਨਵਰਟ ਕਰ ਦੇਣਾ ਹੈ। ਅਤੇ ਇਸ ਦੇ ਸਿੱਧੇ ਨਾ ਰਹਿਣ ਇਸ ਲਈ ਚੰਗੀ ਤਰ੍ਹਾਂ ਖੋਲ੍ਹ ਕੇ ਲੜ ਨੂੰ ਵੱਟ ਦੇ ਵਿੱਚੋਂ ਫੜ ਕੇ ਚੰਗੀ ਤਰ੍ਹਾਂ ਵੱਟ ਨੂੰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਨਾਲ ਨਾਲ ਪਿੱਛੇ ਤੱਕ ਸ਼ੇਪ ਨੂੰ ਸਹੀ ਕਰਨਾ ਹੈ। ਹੁਣ ਆਪਣਾ ਪੰਜਵਾਂ ਲੜ ਦੇਖੋ ਮੇਰੇ ਵੀਰੋ ਕਿੱਥੇ ਪਹੁੰਚ ਗਿਆ ਸਿਰ ਦੇ ਹਿੱਸੇ 'ਤੇ। ਇੱਥੇ ਨੋਰਮਲੀ ਸਾਡੀ ਦਸਤਾਰ ਇਹ ਤੋਂ ਪਹਿਲਾਂ ਹੀ ਸਾਡੇ ਲੜ ਖਤਮ ਹੋ ਜਾਂਦੇ ਆ, ਬਟ ਇਹ ਸਾਡਾ ਪੰਜਵਾਂ ਲੜ ਕਿਹੜੀ ਜਗ੍ਹਾ 'ਤੇ ਪਹੁੰਚ ਗਿਆ। ਇਹ ਲਗਭਗ ਤੁਹਾਡੇ ਸਿਰ ਦੇ ਨਾਲ ਲੱਗਣਾ ਸ਼ੁਰੂ ਹੋ ਜਾਣਾ ਉੱਪਰੋਂ ਜੀ, base ਨੂੰ ਪੂਰਾ ਆਪਾਂ ਲੁਕੋਤਾ ਹੈ ਨੀਚੇ। ਐਦਾਂ ਹੀ ਤੁਹਾਡੇ ਵੀ ਦਸਤਾਰ ਦੇ ਵਿੱਚ ਨਾ ਘੱਟ ਸਪੇਸ ਬਚੂਗੀ ਜੇ ਤੁਸੀਂ ਇਸੇ ਤਰੀਕੇ ਨਾਲ ਦਸਤਾਰ ਸਜਾਓਗੇ। ਹੁਣ ਦੇਖੋ ਆਪਣੇ ਪਿੱਛੇ ਕਿੰਨੀ ਘੱਟ ਸਪੇਸ ਆ ਪੰਜਵੇਂ ਲੜ 'ਚ ਹੀ, ਹਾਲੇ ਆਪਾਂ ਛੇਵਾਂ ਲੜ ਲਾਣਾ ਹੈ। ਹੁਣ ਤੁਸੀਂ ਮੇਰੇ ਵੀਰੋ ਆਖਰੀ ਲੜ ਨੂੰ ਇਸ ਤਰ੍ਹਾਂ ਮੂੰਹ ਦੇ ਵਿੱਚ ਫੜ ਲੈਣਾ, ਫੜ ਕੇ ਇਹ ਜਗ੍ਹਾ ਤੋਂ ਜਿਹੜੇ ਵੱਟ ਤੁਹਾਨੂੰ ਉੱਪਰ ਨੀਚੇ ਲੱਗ ਰਹੇ ਨੇ ਉਹਨਾਂ ਨੂੰ ਖਿੱਚ ਕੇ ਥੱਲੇ ਕਰ ਲੈਣਾ ਹੈ ਕਿ ਬਾਕੀ ਜਿਹੜੇ ਨੀਚੇ ਢਿਲਕਦੇ ਜਿਹੇ ਲੜ ਨੇ ਤੁਹਾਡੇ, ਇਹਨਾਂ ਨੂੰ ਤੁਸੀਂ ਸਿਲਾਈ ਫਿਰ ਕੇ ਸਹੀ ਕਰ ਲੈਣਾ ਹੈ। ਉੱਪਰੋਂ ਵੀ ਸ਼ੇਪ ਨੂੰ ਮੇਨਟੇਨ ਕਰਾਂਗੇ, ਦੇਖ ਲੈਣਾ ਸਾਰੇ ਲੜ ਉੱਪਰੋਂ ਜੀ ਸਹੀ ਨੇ, ਬਰਾਬਰ ਨੇ। ਹੱਥ ਫੇਰ ਕੇ ਸਾਰੇ ਪੇਚਾਂ ਨੂੰ ਤੁਸੀਂ ਗੋਲਾਈ ਦੇ ਵਿੱਚ ਕਰ ਲੈਣਾ ਹੈ ਅਤੇ ਦਸਤਾਰ ਦੀ ਵੀ ਸ਼ੇਪ ਨੂੰ ਸਹੀ ਕਰ ਲੈਣਾ ਹੈ। ਉੱਪਰਲੇ ਜਿਹੜੇ ਲੜ ਨੇ ਤੁਸੀਂ ਇਸ ਤਰ੍ਹਾਂ ਖੋਲ੍ਹ ਕੇ ਰੱਖ ਦੇਣੇ ਨੇ ਅਤੇ ਮੋਹਰਲੇ ਹਿੱਸੇ ਤੋਂ ਤੁਸੀਂ ਸਿਲਾਈ ਨਾਲ ਸਾਰੇ ਵੱਟ ਇੱਕੋ ਜਗ੍ਹਾ 'ਤੇ ਕਰ ਦੇਣੇ ਨੇ ਇਸ ਤਰੀਕੇ ਨਾਲ। ਇਹ ਦਸਤਾਰ 'ਚ ਤੁਹਾਨੂੰ ਬੜੇ ਪਿਆਰ ਨਾਲ ਅਸੀਂ ਦਸਤਾਰ ਸਜਾ ਕੇ ਦਿਖਾਈ ਹੈ ਅਤੇ ਤੁਹਾਨੂੰ ਸਮਝ ਆ ਜਾਵੇ ਇਸ ਲਈ ਪੂਰੀਆਂ ਚੀਜ਼ਾਂ ਡਿਟੇਲ 'ਚ ਦੱਸੀਆਂ ਨੇ।
ਮੇਰੇ ਵੀਰੋ, ਤੁਸੀਂ ਸਿਲਾਈ ਦੇ ਨਾਲ ਇਹਨਾਂ ਵਟਾਂ ਨੂੰ ਬਰੀਕ ਵਟਾਂ 'ਚ ਵੀ ਕਨਵਰਟ ਕਰ ਲੈਣਾ ਹੈ। ਕੋਈ ਵੀ ਵਟ ਤੁਹਾਡਾ ਸਿੱਧਾ ਸਿੱਧਾ ਨਾ ਦਿਖੇ ਤੁਹਾਨੂੰ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਖੱਬੇ ਪਾਸਿਓਂ ਤੁਹਾਡੀ ਦਸਤਾਰ ਪੂਰੀ ਤਰ੍ਹਾਂ ਗੋਲ ਹੋਣੀ ਚਾਹੀਦੀ ਹੈ। ਸੱਜੇ ਪਾਸਿਓਂ ਇਸ ਤਰੀਕੇ ਨਾਲ ਲੜ ਨੀਚੇ ਖੋਲ੍ਹ ਕੇ ਰੱਖ ਲੈਣੇ ਆ, ਕਿਉਂਕਿ ਅੱਖਾਂ ਵੀ ਦੋਨੇ ਅਸੀਂ ਬਰਾਬਰ ਢੱਕਣੀਆਂ ਨੇ ਲਗਭਗ, ਤੇ ਕਿਉਂਕਿ ਇਹ ਜਗ੍ਹਾ ਖਾਲੀ ਨਾ ਰਹਿ ਜਾਵੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਦਸਤਾਰ ਨੂੰ ਹੁਣ ਤੁਸੀਂ ਥੋੜ੍ਹਾ ਜਿਹਾ ਪਾਣੀ ਲਾ ਸਕਦੇ ਹੋ। ਇਹਦੇ ਨਾਲ ਜਿਹੜੀ ਤੁਹਾਡੀ ਦਸਤਾਰ ਆ ਉਹ ਆਪਣੀ ਜਗ੍ਹਾ 'ਤੇ ਬੈਠ ਜੂਗੀ। ਥੋੜ੍ਹੀ ਜਿਹੀ ਫੁਲਾਵਟ ਨਹੀਂ ਘਟਣੀ ਹੈਗੀ ਇਹਨਾਂ ਦਸਤਾਰ ਦੀ, ਥੋੜ੍ਹੀ ਜਿਹੀ ਆਪਣੀ ਜਗ੍ਹਾ 'ਤੇ ਬੈਠ ਜੂਗੀ, ਜਿੱਥੇ ਤੁਸੀਂ ਸਜਾਈ ਆ ਉੱਥੇ ਹੀ ਰਹੂਗੀ। ਕਿਉਂਕਿ ਜਦੋਂ ਆਪਾਂ ਸੁੱਕੀ ਦਸਤਾਰ ਸਜਾਉਂਦੇ ਨਾ, ਲਗਭਗ ਗਿੱਲੀ ਤਾਂ ਅਸੀਂ ਕੀਤੀ ਸੀ ਬਟ ਜ਼ਿਆਦਾ ਗਿੱਲੀ ਨਹੀਂ ਸੀ ਕੀਤੀ, ਆਖਰੀ ਲੜ ਲਾਉਣ ਤੋਂ ਪਹਿਲਾਂ ਨਾ ਦਸਤਾਰ ਆਪਣੀ ਜਗ੍ਹਾ 'ਤੇ ਬੈਠੀ ਰਹੂਗੀ। ਹੁਣ ਮੇਰੇ ਵੀਰੋ ਦੇਖੋ, ਅਸੀਂ ਆਖਰੀ ਲੜ ਨੂੰ ਲਾਉਣ ਲਈ ਇਹਦਾ ਬਾਹਰਲਾ ਪੱਲਾ ਨੀਚੇ ਖੋਲ੍ਹਿਆ, ਅੰਦਰਲੇ ਪੱਲੇ ਨੂੰ ਉੱਪਰ ਚੱਕਤਾ ਹੋਇਆ, ਕਿਉਂਕਿ ਮੋਟਾ ਹਿੱਸਾ ਸਾਨੂੰ ਉੱਪਰਲੀ ਸਾਈਡ 'ਤੇ ਚਾਹੀਦਾ। ਪਿੱਛੋਂ ਜੀ ਫੋਲਡ ਕਰਕੇ ਇਸ ਲੜ ਨੂੰ ਐਦਾਂ ਲਾ ਦੇਣਾ ਆ। ਲਾ ਕੇ ਤੁਸੀਂ ਦੇਖ ਲਓ ਆਪਣਾ ਲੜ ਇਹ ਕਿੰਨਾ ਫੁੱਲਮਾ ਆ। ਉੱਪਰੋਂ ਜੀ ਲੜ ਨੂੰ ਖੋਲ੍ਹ ਕੇ ਅੰਦਰ ਫੋਲਡ ਕਰ ਦੇਣਾ ਪਿੱਛੇ ਤੱਕ। ਇਹਦੇ ਨਾਲ ਇਹ ਵੀ ਲੜ ਬਾਕੀ ਲੜਾਂ ਵਾਂਗ ਮੋਟਾ ਹੋ ਜਾਵੇਗਾ ਪਿੱਛੇ ਤੱਕ। ਸੱਜੇ ਪਾਸਿਓਂ ਦੋਨੋਂ ਗੱਲਾਂ ਬਰਾਬਰ ਢੱਕ ਲੈਣੀਆਂ ਨੀਚੋਂ, ਉੱਪਰੋਂ ਜੀ ਇਸ ਲੜ ਨੂੰ ਪਿੱਛੇ ਤੱਕ ਮੋਟਾ ਕਰਨਾ ਆ। ਉੱਪਰਲੀ ਸਾਈਡ ਤੋਂ ਵੀ ਧਿਆਨ ਰੱਖਣਾ ਹੈ ਇਸ ਚੀਜ਼ ਦਾ। ਤੇ ਇਸ ਲੜ ਦੇ ਵੀ ਤੁਹਾਨੂੰ 3-4 ਵੱਟ ਬਣਾ ਕੇ ਦਿਖਾਣੇ ਆ। ਦੇਖ ਲੈਣਾ ਜਿੰਨਾ ਕੁ ਚੌੜਾ ਇਸ ਲੜ ਨੂੰ ਰੱਖਣਾ ਉਨਾ ਕੁ ਚੌੜਾ ਤੁਸੀਂ ਛੱਡ ਕੇ ਪੱਲਾ ਪਹਿਲਾ ਵੱਟ ਬਣਾਉਣਾ ਹੈ। ਫਿਰ ਨੀਚੋਂ ਜੀ ਦੇਖ ਲੈਣਾ ਕਿ ਉਨੇ ਕੁ ਹੀ, ਜਿੰਨੇ ਕੁ ਲੜ ਦੇ ਤੁਹਾਡੇ ਵੱਟ ਪੈ ਸਕਣ ਉਨੇ ਕੁ ਹੀ ਵੱਟ ਬਣਾਉਣੇ ਆ। 3-4 ਬਣਾਓ ਜਿਹੜੇ ਕਿ ਤੁਹਾਨੂੰ ਖੋਲ੍ਹਣੇ ਵੀ ਆਸਾਨ ਰਹਿਣ ਅਤੇ ਬਾਅਦ 'ਚ ਤੁਹਾਨੂੰ ਦਸਤਾਰ ਦਾ ਲੜ ਲਾਉਣ ਵੇਲੇ ਨਾ ਕਲਗੀ ਲੜ ਜਦੋਂ ਲਾਉਂਗੇ ਉਦੋਂ ਕੋਈ ਪਰੇਸ਼ਾਨੀ ਵੀ ਨਾ ਹੋਵੇ। ਸਾਰੇ ਵੱਟ ਇੱਕੋ ਜਗ੍ਹਾ 'ਤੇ ਪਿੰਚ ਕਰਨੇ ਆ, ਜਿੱਥੇ ਸਾਰੇ ਵੱਟ ਰੱਖੇ ਸੀਗੇ ਉੱਥੇ ਹੀ ਇਹਨਾਂ ਵਟਾਂ ਨੂੰ ਰੱਖਣਾ। ਉੱਪਰੋਂ ਹੀ ਦਸਤਾਰ ਨੂੰ ਫੜ ਕੇ ਖਿੱਚ ਕੇ ਲੜ ਨੂੰ ਲਾਉਣਾ ਖੱਬੇ ਹੱਥ ਨਾਲ। ਜੇ ਤੁਸੀਂ ਲੜਾਂ ਨੂੰ ਖਿੱਚ ਕੇ ਰੱਖੋਗੇ ਤਾਂ ਤੁਹਾਡੇ ਵੱਟ ਖੁੱਲ੍ਹਣਗੇ ਨਹੀਂ ਕਦੀ ਵੀ। ਦੇਖੋ ਜਿੱਦਾਂ ਮੈਂ ਰੱਖ ਰਿਹਾ ਨਾ, ਨਾਲ ਹੀ ਥੋੜ੍ਹਾ ਜਿਹਾ ਮੈਂ ਦੱਬਤਾ ਉਸ ਜਗ੍ਹਾ ਤੋਂ। ਹੁਣ ਅਸੀਂ ਅੱਗੇ ਜਾ ਕੇ ਥੋੜ੍ਹਾ ਜਿਹਾ ਵਟਾਂ ਨੂੰ ਖੋਲ੍ਹ ਲੈਣਾ ਹੈ। ਇੱਕ ਇੱਕ ਕਰਕੇ ਵਟਾਂ ਨੂੰ ਖੋਲ੍ਹਾਂਗੇ ਅਤੇ ਇਹਨਾਂ ਵਟਾਂ 'ਚੋਂ ਛੋਟੇ ਛੋਟੇ ਜਿਹੇ ਰਿੰਕਲ ਜਿਹੇ ਪਾ ਦੇਣੇ ਅਸੀਂ ਇਹਨਾਂ 'ਚ, ਕਿ ਇਹ ਵੀ ਸਿੱਧੇ ਸਿੱਧੇ ਜਿਹੇ ਨਾ ਲੱਗਣ ਸਾਨੂੰ ਦੇਖਣ 'ਚ। ਅਤੇ ਖੋਲ੍ਹ ਕੇ ਇੱਦਾਂ ਦੇਖੋ ਇਕੱਠਾ ਕਰਕੇ ਇਹਨਾਂ ਨੂੰ ਰੱਖ ਦੇਣਾ। ਇਹਦੇ ਨਾਲ ਤੁਹਾਡੇ ਵੱਟ ਸਿੱਧੇ ਸਿੱਧੇ ਨਹੀਂ ਰਹਿਣਗੇ, ਇਹ ਥੋੜ੍ਹੇ ਜਿਹੇ ਆਪਸ ਦੇ ਵਿੱਚ ਨਿਕਲਦੇ ਹੋਏ ਨਜ਼ਰ ਆਉਣਗੇ ਕਿ ਹਾਂ ਇੱਕ ਦੂਜੇ ਦੇ ਵਿੱਚ ਇਹ ਅੰਦਰ ਬਾਹਰ ਹੋ ਰਹੇ ਨੇ। ਅਤੇ ਉਸ ਤੋਂ ਬਾਅਦ 'ਚ ਤੁਸੀਂ ਉੱਪਰੋਂ ਜੀ ਦਸਤਾਰ ਦੀ ਸ਼ੇਪ ਨੂੰ ਸਹੀ ਕਰਨਾ ਆ ਅਤੇ ਚੰਗੀ ਤਰ੍ਹਾਂ ਇਸ ਲੜ ਨੂੰ ਪਿੱਛੇ ਨੂੰ ਬਿਠਾ ਦੇਣਾ ਹੈ ਸਿਰ ਦੇ ਐਨ ਬਰਾਬਰ। ਅਤੇ ਪਿੱਛੇ ਜਾ ਕੇ ਦੇਖ ਲੈਣਾ ਦਸਤਾਰ ਦੀ ਸ਼ੇਪ ਜਿਹੜੀ ਸਹੀ ਆ, ਫਿਰ ਪਿੱਛੋਂ ਜੀ ਇਸ ਲੜ ਨੂੰ ਫੋਲਡ ਕਰਕੇ ਰੱਖ ਦੇਣਾ ਆ। ਦੇਖੋ ਜਿੱਦਾਂ ਤੁਹਾਨੂੰ ਦਿਖਾ ਰਿਹਾ ਨਾ ਮੈਂ, ਆਹ ਦੇਖੋ ਪਿੱਛੋਂ ਹੀ ਲੜ ਨੂੰ ਫੜਿਆ ਅਤੇ ਨੀਚੋਂ ਜੀ ਪਿੰਚ ਕੀਤਾ, ਮੋਟਾ ਹਿੱਸਾ ਉੱਪਰ ਰੱਖਿਆ ਅਤੇ ਉੱਪਰਲੇ ਪਾਸੇ ਕਿੰਨੀ ਘੱਟ ਸਪੇਸ ਆ ਸਾਡੇ। ਅਤੇ ਹੁਣ ਮੇਰੇ ਵੀਰੋ ਅਸੀਂ ਰਹਿੰਦੀ ਕਮੀ ਪੇਸ਼ੀ ਦਸਤਾਰ ਦੇ ਵਿੱਚ ਹੁਣ ਦੂਰ ਕਰਨੀ ਹੈ। ਪਿੱਛੋਂ ਹੀ ਪਹਿਲਾਂ ਲੁੱਪੀ ਵਾਲਾ ਪੱਲਾ ਅੰਦਰ ਲਾ ਦਿਓ, ਜਿਹਨਾਂ ਤੁਹਾਨੂੰ ਕਲਗੀ ਵਾਲੇ ਲੜ ਨੂੰ ਫੜ ਰੱਖਣ ਦੀ ਲੋੜ ਨਹੀਂ ਹੈਗੀ। ਅਤੇ ਉਸ ਤੋਂ ਬਾਅਦ 'ਚ ਤੁਸੀਂ ਸਿਲਾਈ ਦੀ ਹੈਲਪ ਨਾਲ ਜਿਹੜੇ ਮੋਹਰਲੇ ਹਿੱਸੇ ਦੇ ਵੱਟ ਆ ਉਹਨਾਂ ਨੂੰ ਸਹੀ ਕਰਨਾ ਆ। ਥੋੜ੍ਹਾ ਪਾਣੀ ਲਾਇਆ ਸੀ ਦਸਤਾਰ ਨੂੰ ਅਤੇ ਕਲਗੀ ਵਾਲੇ ਲੜ ਨੂੰ ਵੀ ਥੋੜ੍ਹਾ ਪਾਣੀ ਲਾਵਾਂਗੇ ਅਤੇ ਇਹਦੇ ਨਾਲ ਲੜ ਜਿਹੜਾ ਆਪਣੀ ਜਗ੍ਹਾ 'ਤੇ ਬਹਿ ਜਾਊਗਾ। ਜੇ ਲੜ ਤੁਹਾਡਾ ਕਦੀ ਵੀ ਵੱਡਾ ਆਉਂਦਾ ਹੈ।
ਤਾਂ ਉਹਨੂੰ ਪਾਣੀ ਲਾ ਲਓ, ਇਹਦੇ ਨਾਲ ਲੜ ਤੁਹਾਡਾ ਆਸਾਨੀ ਨਾਲ ਲੱਗ ਜਾਂਦਾ ਹੈ। ਹੁਣ ਮੋਹਰਲੇ ਹਿੱਸੇ ਤੋਂ ਜਿਹੜੇ ਤੁਸੀਂ ਆ ਸਾਰੇ ਵੱਟ ਪਾਏ ਸੀਗੇ ਆਖਰੀ ਲੜ ਦੇ, ਇਹਨਾਂ ਨੂੰ ਇੱਕੋ ਜਗ੍ਹਾ ਤੇ ਕਰ ਦੇਣਾ ਆ। ਕਰਕੇ ਇਸ ਜਗ੍ਹਾ ਤੋਂ ਦੇਖ ਲੈਣਾ ਸ਼ੇਪ ਸਾਡੀ ਸਹੀ ਹੈ, ਪਿੱਛੇ ਤੱਕ ਗੋਲ ਜਾ ਰਹੀ ਹੈ, ਤੇ ਉੱਪਰਲੇ ਲੜ ਨੂੰ ਫੜ ਕੇ ਚੰਗੀ ਤਰ੍ਹਾਂ ਥੱਲੇ ਖੋਲ੍ਹ ਲੈਣਾ ਹੈ। ਇਹਦੇ ਨਾਲ ਜਦੋਂ ਤੁਸੀਂ ਕਲਗੀ ਵਾਲੇ ਲੜ ਨੂੰ ਲਾਉਂਗੇ ਤਾਂ ਇੱਥੇ ਤੁਹਾਡੇ ਵੱਟ ਤੁਹਾਨੂੰ ਨਹੀਂ ਦਿਖਣਗੇ। ਹੁਣ ਇੱਕ ਇੱਕ ਕਰਕੇ ਉੱਪਰਲੇ ਲੜਾਂ ਨੂੰ ਦੇਖਾਂਗੇ, ਦੋਨਾਂ ਸਾਈਡਾਂ ਤੋਂ ਅੱਖਾਂ ਨੂੰ ਲਗਭਗ ਬਰਾਬਰ ਟੰਗਾਂਗੇ। ਲੜ ਸਾਡਾ ਨਾ ਖੁੱਲ੍ਹੇ ਇਸ ਲਈ ਇਸ ਜਗ੍ਹਾ ਤੋਂ ਫੜ ਕੇ ਹੀ ਸੱਜੇ ਪਾਸਿਓਂ ਲੜ ਨੀਚੇ ਨੂੰ ਖੋਲ੍ਹਣਾ ਹੈ ਤੁਸੀਂ। ਇਹਦੇ ਨਾਲ ਤੁਹਾਡੇ ਵੱਟ ਨੀਚੇ ਨੂੰ ਖੁੱਲ੍ਹਣਗੇ ਨਹੀਂ। ਤੇ ਸ਼ੇਪ ਦੇਖੋ ਆਪਣੀ ਪ੍ਰੋਪਰ ਸ਼ੇਪ ਆ, ਨਾ ਜ਼ਿਆਦਾ ਅਸੀਂ ਦਸਤਾਰ ਵੱਡੀ ਹੋਣ ਦਿੱਤੀ ਆ, ਠੀਕ ਹੈ ਜੀ। ਤੇ ਆਪਣੀ ਸ਼ੇਪ ਵੀ ਪਿਓਰ ਪਟਿਆਲਾ ਸ਼ਾਹੀ ਫ੍ਰੀ ਸਟਾਈਲ ਵਟਾਂ ਵਾਲੀ ਆ, ਉੱਪਰਲੀ ਸਾਈਡ ਤੇ less backside space. ਹੁਣ ਤੁਹਾਨੂੰ ਅਸੀਂ ਜਦੋਂ ਦੂਜੇ ਸ਼ੀਸ਼ੇ ਨਾਲ ਦਸਤਾਰ ਦਿਖਾਵਾਂਗੇ ਨਾ, ਫਿਰ ਤੁਹਾਨੂੰ ਸਮਝ ਆਊਗਾ ਕਿ ਬੈਕ ਸਾਈਡ ਤੋਂ ਸਪੇਸ ਸਾਡੀ ਕਿਹੋ ਜਿਹੀ ਲੱਗ ਰਹੀ ਹੈ। ਪੂਰਾ ਟਿਊਟੋਰੀਅਲ ਤੁਹਾਨੂੰ ਮੈਂ ਉੱਪਰਲੇ ਤੇ ਥੱਲੜੇ ਪਾਸਿਓਂ ਡਿਟੇਲ ਦੇ ਵਿੱਚ ਦਿੱਤਾ ਹੈ, ਉੱਪਰਲੇ ਲੜ ਕਿੱਦਾਂ ਫਿਲ ਕਰਨੇ ਨੇ, ਕਿੱਦਾਂ ਮੋਟੇ ਕਰਨੇ ਨੇ। ਤੇ ਤੁਸੀਂ ਕੀ ਕਰਨਾ ਹੈ, ਜੇ ਤੁਹਾਨੂੰ ਕੋਈ ਵੱਟ ਨਾ ਢਿੱਲੇ ਢਿੱਲੇ ਨਜ਼ਰ ਆ ਰਹੇ ਆ ਤੇ ਉਹਨਾਂ ਨੂੰ ਤੁਸੀਂ ਖਿੱਚ ਕੇ ਦੁਬਾਰਾ ਉੱਪਰ ਨੂੰ ਇਕੱਠਾ ਕਰ ਦੇਣਾ ਹੈ। ਤੇ ਸਿਲਾਈ ਨਾਲ ਤੁਸੀਂ ਜੇ ਕੋਈ ਵੱਟ ਜ਼ਿਆਦਾ ਖੁੱਲ੍ਹਵਾਂ ਜਾਂ ਖੁੱਲ੍ਹ ਜ਼ਿਆਦਾ ਗਿਆ ਆ ਜਾਂ ਉਹਦੇ ਵਿੱਚ ਵੱਟ ਨਹੀਂ ਹੈਗੇ ਤਾਂ ਉਹਨੂੰ ਇੱਦਾਂ ਸਿਲਾਈ ਫਿਰ ਕੇ ਉਹਦੇ ਵਿੱਚ ਵੱਟ ਪਾ ਸਕਦੇ ਹੋ ਤੁਸੀਂ। ਇਹ ਨਾਲ ਤੁਹਾਡੇ ਵੱਟ ਆ ਜਿਹੜੇ ਉਹ ਹੋਰ ਪੈ ਜਾਣਗੇ ਤੇ ਸਿੱਧੇ ਸਿੱਧੇ ਜਿਹੇ ਨਹੀਂ ਲੱਗਣਗੇ। ਦਸਤਾਰ ਦੀ ਜਿਹੜੀ ਸ਼ੇਪ ਆਪਣੀ ਪ੍ਰੋਪਰ ਗੋਲਾਈ ਦੇ ਵਿੱਚ ਆ, ਨਾ ਜ਼ਿਆਦਾ ਵੱਡੀ ਲੱਗ ਰਹੀ ਹੈ, ਨਾ ਜ਼ਿਆਦਾ ਛੋਟੀ ਲੱਗ ਰਹੀ ਹੈ। ਕਈ ਵਾਰ ਇਹ ਹੁੰਦਾ ਆ ਸਾਡੀ ਦਸਤਾਰ ਨਾ ਸਾਡੇ ਫੇਸ ਦੇ ਹਿਸਾਬ ਨਾਲ ਭਾਰੀ ਲੱਗਣ ਲੱਗ ਜਾਂਦੀ ਆ। ਇਹ ਕੰਮ ਉਦੋਂ ਹੁੰਦਾ ਜਦੋਂ ਸਾਡੇ ਨਾਲ ਹਾਲੇ ਦਾੜ੍ਹੀ ਨਹੀਂ ਆਈ ਹੁੰਦੀ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਮੇਰੀ ਦਸਤਾਰ ਹਮੇਸ਼ਾ ਫੇਸ ਦੇ ਅਕੋਰਡਿੰਗ ਨਾ ਜਾਇਜ਼ ਸ਼ੇਪ ਦੇ ਵਿੱਚ ਲੱਗੇ, ਇਸ ਲਈ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਦਸਤਾਰ ਆਪਣੇ ਫੇਸ ਦੇ ਅਕੋਰਡਿੰਗ ਸਜਾਉਣ ਦੀ। ਸਿਲਾਈ ਨਾਲ ਤੁਸੀਂ ਦੇਖੋ ਅਸੀਂ ਪਿੱਛੇ ਤੱਕ ਸਾਰੇ ਢਿੱਲੇ ਵੱਟ ਆ ਜਿਹੜੇ ਉਹਨਾਂ ਨੂੰ ਸਹੀ ਕਰ ਰਹੇ ਹਾਂ, ਪਿੱਛੇ ਤੱਕ ਟਾਈਟ ਕਰ ਰਹੇ ਹਾਂ। ਇੱਦਾਂ ਸਾਡੇ ਵੱਟ ਨਾ ਥੋੜ੍ਹੇ ਜਿਹੇ ਡਬਲ ਹੋ ਜਾਂਦੇ ਆ, ਮਤਲਬ ਕਿ ਇਹਨਾਂ ਵਿੱਚ ਇੱਕ ਤਰ੍ਹਾਂ ਵੱਟ ਦੇ ਵਿੱਚ ਰਿੰਕਲ ਪੈ ਜਾਂਦੇ ਆ, ਸਿੱਧੇ ਸਿੱਧੇ ਜਿਹੇ ਨਹੀਂ ਰਹਿੰਦੇ ਵੱਟ ਆਪਣੇ। ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਜੇ ਮੇਰੇ ਵੀਰੋ ਤੁਹਾਨੂੰ ਵੀਡੀਓ 'ਚ ਕੁਝ ਸਿੱਖਣ ਨੂੰ ਮਿਲਿਆ ਹੈ ਤੇ ਜੇ ਤੁਸੀਂ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਮੇਰੇ ਵੀਰੋ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹੋ ਜਿਹੀਆਂ ਹੋਰ ਵੀਡੀਓ ਔਨ ਦਾ ਵੇ ਨੇ ਤੁਹਾਡੇ ਲਈ। ਰੋਜ਼ ਅਸੀਂ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ ਲੈ ਕੇ ਆ ਰਹੇ ਹਾਂ ਤੇ ਇਸੇ ਤਰ੍ਹਾਂ ਲੈ ਕੇ ਆਉਂਦੇ ਰਵਾਂਗੇ। ਤੇ ਪਿੱਛੇ ਤੱਕ ਤੁਸੀਂ ਉੱਪਰਲੀ ਸਾਈਡ ਤੋਂ ਲੜਾਂ ਨੂੰ ਦੇਖੋ ਫੋਲਡ ਕਰਨਾ ਹੈ। ਹੁਣ ਅਸੀਂ ਦੂਜੇ ਸ਼ੀਸ਼ੇ ਨਾਲ ਦੇਖਾਂਗੇ ਪਿੱਛੇ ਤੱਕ ਕੋਈ ਵੱਟ ਢਿੱਲਾ ਤਾਂ ਨਹੀਂ, ਤਾਂ ਉਹਨੂੰ ਪਿੱਛੇ ਤੱਕ ਟਾਈਟ ਕਰਾਂਗੇ, ਕਿਉਂਕਿ ਇਹ ਚੀਜ਼ ਬਾਅਦ ਦੇ ਵਿੱਚ ਕਰਾਂਗੇ ਨਾ ਜਦੋਂ ਲੁੱਪੀ ਵਾਲਾ ਪੱਲਾ ਲਾ ਲਵਾਂਗੇ ਫਿਰ ਸਹੀ ਨਹੀਂ ਆਉਂਦੀ ਹੁੰਦੀ ਇਹ। ਤੇ ਉਸ ਤੋਂ ਬਾਅਦ ਤੁਸੀਂ ਦੇਖ ਲੈਣਾ ਵੱਟ ਸਹੀ ਤਰ੍ਹਾਂ ਪਿੱਛੇ ਤੱਕ ਪਏ ਆ, ਜੇ ਨਾ ਪਏ ਆ ਤਾਂ ਉਹਨਾਂ ਨੂੰ ਇਸ ਤਰੀਕੇ ਨਾਲ ਸਿਲਾਈ ਫੇਰ ਕੇ ਵਟਾਂ 'ਚ ਵੱਟ ਪਾ ਲੈਣੇ ਆ ਤੁਸੀਂ। ਹੋਰ ਦੇਖੋ ਆਪਣੀ ਸਾਰੀ ਦਸਤਾਰ ਪਿੱਛੇ ਤੱਕ ਫੁੱਲੀ ਹੋ ਜਿਹੀ ਆ, ਜ਼ਿਆਦਾ ਨਾ ਤਾਂ ਵੱਡੀ ਆ ਨਾ ਜ਼ਿਆਦਾ ਛੋਟੀ ਲੱਗ ਰਹੀ ਹੈ, ਕਿਉਂਕਿ ਆਪਾਂ ਆਖਰੀ ਲੜ ਨੂੰ ਉੱਪਰ ਤੱਕ ਲਾਇਆ ਨਾ, ਗੋਲਾਈ ਦੇ ਵਿੱਚ ਜਾ ਰਹੀ ਆ ਆਪਣੀ ਦਸਤਾਰ ਪਿੱਛੇ ਤੱਕ। ਉੱਪਰੋਂ ਹੀ ਲੜ ਨੂੰ ਤੁਸੀਂ ਸਿਲਾਈ ਨਹੀਂ ਫੇਰਨੀ ਹੈਗੀ। ਪਹਿਲਾਂ ਤਾਂ ਮੈਂ ਸੋਚਿਆ ਸੀ ਕਿ ਸਿਲਾਈ ਫੇਰਾਂ, ਬਟ ਨਹੀਂ, ਆਪਾਂ ਇਹਨਾਂ ਨੂੰ ਫੁੱਲਵੇਂ ਲੜ ਹੀ ਰਹਿਣ ਦੇਣਾ ਆ। ਇਹ ਨਾਲ ਆਪਣੇ ਲੜ ਥੋੜ੍ਹੇ ਜਿਹੇ ਜ਼ਿਆਦਾ ਖੁੱਲ੍ਹੇ ਜਿਹੇ ਨਜ਼ਰ ਆਉਂਦੇ ਆ ਅਤੇ ਵੱਟ ਵੀ ਜ਼ਿਆਦਾ ਸੋਹਣੇ ਲੱਗਦੇ ਪਿਛਲੇ ਲੜਾਂ 'ਚ, ਠੀਕ ਹੈ। ਮੈਂ ਵੈਸੇ ਕਦੀ ਸਿਲਾਈ ਫੇਰੇ ਬਗੈਰ ਛੱਡਦਾ ਨਹੀਂ ਦਸਤਾਰ ਨੂੰ ਇਸ ਜਗ੍ਹਾ ਤੋਂ, ਬਟ ਮੈਂ ਇੱਦਾਂ ਹੀ ਲੜ ਸਾਰੇ ਫੁਲਾ ਫੁਲਾ ਕੇ ਰੱਖਤੇ ਹੋਏ ਆ, ਇੱਦਾਂ ਜ਼ਿਆਦਾ ਸੋਹਣੇ ਲੱਗ ਰਹੇ ਸੀ ਇਸ ਦਸਤਾਰ ਲਈ। ਸਾਡੀ ਇੱਕੋ ਹੀ ਕੋਸ਼ਿਸ਼ ਹੈ ਕਿ ਤੁਸੀਂ ਵੀ ਸਾਡੇ ਚੈਨਲ ਥਰੂ ਘਰ ਬੈਠੇ ਦਸਤਾਰ ਸਿੱਖ ਸਕੋ। ਇਸ ਲਈ ਮੇਰੇ ਵੀਰੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਇੱਦਾਂ ਕਰਨ ਨਾਲ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀਆਂ ਵੀਡੀਓ ਮਿਲਦੀਆਂ ਰਹਿਣਗੀਆਂ ਆਪਣੇ ਆਪ ਹੀ। ਅਤੇ ਹੁਣ ਅਸੀਂ ਤੁਹਾਨੂੰ ਕਲਗੀ ਵਾਲਾ ਲੜ ਲਾ ਕੇ ਦਿਖਾਉਣਾ ਹੈ। ਇਸ ਲੜ ਨੂੰ ਦੋਨਾਂ ਸਾਈਡਾਂ ਤੋਂ ਅੰਦਰ ਕਰ ਦੇਣਾ ਹੈ। ਅੰਦਰ ਕਰਨ ਤੋਂ ਬਾਅਦ ਚੋਂ ਪਿੱਛੇ ਤੱਕ ਪਹਿਲਾਂ ਤਾਂ ਲੜ ਨੂੰ ਸਹੀ ਕਰਨਾ ਹੈ, ਉੱਪਰਲਾ ਲੜ ਉੱਪਰਲੇ ਪਾਸੇ, ਫਿਰ ਖਿੱਚ ਕੇ ਇਸ ਲੜ ਨੂੰ ਇੱਦਾਂ ਫੜ ਲਿਓ। ਨੋਰਮਲੀ ਅਸੀਂ ਪਹਿਲਾਂ ਦੋਨਾਂ ਪਾਸੇ ਅੰਦਰ ਫੋਲਡ ਕਰਕੇ ਲੜ ਦੇ ਵਿੱਚ ਵੱਟ ਪਾਉਂਦੇ ਹਾਂ ਨਾ, ਅੱਜ ਤੁਹਾਨੂੰ ਥੋੜ੍ਹਾ ਅਲੱਗ ਤਰੀਕੇ ਨਾਲ ਕਲਗੀ ਵਾਲਾ ਲੜ ਲਾ ਕੇ ਦਿਖਾ ਰਿਹਾ ਮੈਂ। ਨੀਚੋਂ ਜੀ ਕੋਈ ਵੀ ਲੜ ਫੜ ਲਓ, ਜਿਹੜਾ ਤੁਹਾਨੂੰ ਟਾਈਟ ਲੱਗੇ, ਜਿਹੜਾ ਤੁਹਾਨੂੰ ਸਹੀ ਲੱਗੇ। ਉਸ ਤੋਂ ਬਾਅਦ ਚੋਂ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪਾ ਦੇਣੀ ਆ। ਨੀਚੋਂ ਜੀ ਪੱਲਾ ਫੜ ਕੇ ਤੁਸੀਂ ਖੋਲ੍ਹ ਕੇ ਇਹਨੂੰ ਰੱਖ ਦੇਣਾ ਹੈ। ਦੇਖ ਲੈਣਾ ਦੋਨੋਂ ਅੱਖਾਂ ਬਰਾਬਰ ਆ ਅਤੇ ਇੱਥੇ ਕੋਈ ਡੁੰਗ ਨਾ ਪਵੇ। ਉੱਪਰੋਂ ਜੀ ਦੇਖ ਲੈਣਾ, ਫਿਰ ਇੱਕ ਇੱਕ ਕਰਕੇ ਲੜ ਨੂੰ ਨੀਚੇ ਖਿੱਚਣਾ ਹੈ। ਇਹਦੇ ਨਾਲ ਤੁਹਾਡੇ ਲੜ 'ਚ ਵੱਟ ਪੈਣੇ ਸ਼ੁਰੂ ਹੋ ਜਾਣਗੇ। ਜਿੰਨਾ ਜ਼ਿਆਦਾ ਚੌੜਾ ਲੜ ਨੂੰ ਰੱਖੋਗੇ, ਉਨੇ ਜ਼ਿਆਦਾ ਵੱਟ ਪੈਣਗੇ ਤੁਹਾਡੇ ਲੜ ਦੇ ਵਿੱਚ। ਇਸੇ ਤਰੀਕੇ ਨਾਲ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ, ਇੱਕ ਇੱਕ ਕਰਕੇ ਸਾਰੇ ਲੜ ਦੇ ਵਿੱਚ ਤੁਸੀਂ ਵੱਟ ਪਾ ਦੇਣੇ ਨੇ। ਇਸ ਲੜ ਨੂੰ ਅਸੀਂ ਸਿੱਧਾ ਲਾਣਾ ਆ ਅਤੇ ਦੇਖ ਲੈਣਾ ਵੀ ਤੁਹਾਡੀ ਸੈਂਟਰ ਦੇ ਵਿੱਚ ਬਣੇ, ਪਿੱਛੇ ਤੱਕ ਲੜ ਤੁਹਾਡਾ ਟਾਈਟ ਹੋਣਾ ਚਾਹੀਦਾ ਹੈ। ਜੇ ਦੇਖੋ ਤੁਹਾਡੇ ਪਹਿਲੇ ਪਹਿਲੇ ਲੜ ਢਿੱਲੇ ਨੇ ਤਾਂ ਸਮਝ ਲਓ ਤੁਹਾਡੀ ਦਸਤਾਰ ਜਿਹੜੀ ਆ ਉਹ ਢਿੱਲੀ ਆ। ਇਸ ਲਈ ਪਹਿਲਾ ਲੜ ਅਤੇ ਕਲਗੀ ਵਾਲਾ ਲੜ ਹਮੇਸ਼ਾ ਤੁਹਾਡਾ ਟਾਈਟ ਹੋਣਾ ਚਾਹੀਦਾ। ਦੇਖੋ, ਵੀ ਨੂੰ ਸੈਂਟਰ 'ਚ ਬਣਾ ਕੇ ਦੋਨੋਂ ਅੱਖਾਂ ਬਰਾਬਰ ਢੱਕ ਲੈਣੀ ਹੈ। ਜਿੱਥੇ ਦਸਤਾਰ ਦੀ ਚੁੰਝ ਬਣ ਰਹੀ ਹੈ ਨਾ, ਉੱਥੇ ਜਾ ਕੇ ਕਲਗੀ ਵਾਲੇ ਲੜ ਨੂੰ ਸਿੱਧਾ ਲਾਣਾ ਹੈ। ਇੱਥੋਂ ਹੱਥ ਰੱਖਣ ਦਾ ਸਾਡਾ ਇਹ ਫਾਇਦਾ ਹੁੰਦਾ ਕਿ ਦਸਤਾਰ ਤੁਹਾਡੀ ਖਿਸਕੂਗੀ ਨਹੀਂ, ਠੀਕ ਹੈ, ਦਸਤਾਰ ਤੁਹਾਡੀ ਟਾਈਟ ਰਹੂਗੀ ਆਪਣੀ ਜਗ੍ਹਾ 'ਤੇ। ਅਤੇ ਇੱਦਾਂ ਤੁਸੀਂ ਕਲਗੀ ਵਾਲਾ ਲੜ ਲਾਉਂਗੇ ਤਾਂ ਆਖਰੀ ਲੜ 'ਤੇ ਵੀ ਕੋਈ ਪ੍ਰਭਾਵ ਨਹੀਂ ਪਊਗਾ ਕਲਗੀ ਲੜ ਦਾ। ਅਤੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਦੇਖੋ, ਵੀ ਵੀ ਆਪਣੀ ਸੈਂਟਰ 'ਚ ਆ ਅਤੇ ਆਪਣੀਆਂ ਅੱਖਾਂ ਵੀ ਦੋਨੇ ਬਰਾਬਰ ਢਕੀਆਂ ਹੋਈਆਂ ਅਤੇ ਗੱਲਾਂ ਵੀ ਦੋਨੇ ਬਰਾਬਰ ਨੇ ਅਤੇ ਦੋਨੋਂ ਭਰਵੱਟੇ ਵੀ ਬਰਾਬਰ ਨੇ। ਸ਼ੇਪ ਤੁਸੀਂ ਦੇਖ ਸਕਦੇ ਹੋ, ਆਪਾਂ ਥੋੜ੍ਹੀ ਜਿਹੀ ਮੋਹਰੋਂ ਜੀ ਕਿੰਨੀ ਸੋਹਣੀ ਕਰਤੀ ਹੋਈ ਨਾ ਸ਼ੇਪ, ਤਿੱਖੀ ਜਿਹੀ ਕਰਤੀ ਦਸਤਾਰ ਦੀ, ਇਹ ਸੋਹਣੀ ਲੱਗੂਗੀ। ਸਾਈਡਾਂ ਤੋਂ ਗੋਲ, ਮੋਹਰਲੇ ਹਿੱਸੇ ਤੋਂ ਦੇਖਣ ਨੂੰ ਤਿੱਖੀ ਲੱਗ ਰਹੀ ਹੈ ਦਸਤਾਰ। ਇਹ ਸ਼ੇਪ ਮੈਨੂੰ ਜ਼ਿਆਦਾ ਵਧੀਆ ਲੱਗੀ, ਇਸ ਲਈ ਮੈਂ ਤੁਹਾਨੂੰ ਸਜਾ ਕੇ ਦਿਖਾਈ ਇਹ ਫ੍ਰੀ ਸਟਾਈਲ ਵਟਾਂ ਵਾਲੀ ਦਸਤਾਰ। ਅਤੇ ਪਹਿਲਾਂ ਵੀ ਮੈਂ ਵੀਡੀਓ ਪਾਈਆਂ ਬਹੁਤ ਇਹਨਾਂ ਦਸਤਾਰਾਂ 'ਚ, ਉਹਨਾਂ 'ਚ ਮੈਂ ਕਲਗੀ ਵਾਲਾ ਲੜ ਲਾ ਕੇ ਦਿਖਾਇਆ ਤੁਹਾਨੂੰ, ਜ਼ਿਆਦਾਤਰ ਇਹਦੇ ਵਿੱਚ ਸਿੱਧਾ ਲੜ ਲਾ ਕੇ ਦਿਖਾਇਆ। ਅਤੇ ਹੁਣ ਤੁਸੀਂ ਦੇਖ ਲਓ, ਸਿਲਾਈ ਫਿਰ ਕੇ ਇਸ ਜਗ੍ਹਾ ਤੋਂ ਵੱਟ ਤੁਸੀਂ ਸਹੀ ਕਰ ਲੈਣੇ ਨੇ। ਪਿੱਛੇ ਤੱਕ ਇਸ ਲੜ ਨੂੰ ਦੇਖੋ, ਜਿਹੜੇ ਆ ਢਿੱਲੇ ਜਿਹੇ ਵੱਟ ਰਹਿ ਗਏ ਨਾ, ਇਹਨਾਂ ਨੂੰ ਇੱਦਾਂ ਸਿਲਾਈ ਫਿਰ ਕੇ ਪਿੱਛੇ ਤੱਕ ਟਾਈਟ ਕਰ ਦੇਣਾ ਤੁਸੀਂ। ਅਤੇ ਫਿਰ ਅਸੀਂ ਤੁਹਾਨੂੰ ਕੋਈ ਵੀ ਰਹਿੰਦੀ ਕਮੀ ਪੇਸ਼ੀ ਉਹ ਹੁਣੇ ਦੂਰ ਕਰਕੇ ਦਿਖਾਣੀ ਹੈ। ਲੁੱਪੀ ਵਾਲਾ ਪੱਲਾ ਲਾਉਣ ਤੋਂ ਪਹਿਲਾਂ ਸਾਰੀ ਦਸਤਾਰ ਦੀਆਂ ਕਮੀਆਂ ਪੇਸ਼ੀਆਂ ਦੂਰ ਕਰਨੀਆਂ ਤੁਸੀਂ। ਇਹ ਜਗ੍ਹਾ ਤੋਂ ਤੁਸੀਂ ਦੇਖ ਲਓ, ਆਪਣਾ ਲੜ ਜੇ ਤੁਹਾਨੂੰ ਲੱਗੇ ਨਾ ਚੌੜਾ ਆ ਤਾਂ ਇੱਦਾਂ ਸਿਲਾਈ ਫੇੜ ਕੇ ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਸਕਦੇ ਹੋ ਮੋਹਰਲੇ ਹਿੱਸੇ ਤੋਂ। ਇੱਦਾਂ ਉੱਪਰੋਂ ਹੀ ਪਤਲਾ ਹੁੰਦਾ ਹੋਵੇ ਅਤੇ ਅੱਗੇ ਜਾ ਕੇ ਚੌੜਾ ਹੋਵੇ ਇਹ। ਅਤੇ ਸਿਲਾਈ ਫੇਰ ਕੇ ਰਹਿੰਦੇ ਵੱਟ ਜਿਹੜੇ ਆ ਇਸ ਜਗ੍ਹਾ ਤੋਂ ਤੁਸੀਂ ਦੂਰ ਕਰ ਦੇਣੇ ਆ। ਇਸ ਵੀਡੀਓ 'ਚ ਤੁਹਾਨੂੰ ਹਰ ਇੱਕ ਚੀਜ਼ ਅਸੀਂ ਕੰਪਲੀਟ ਐਂਡ ਡੀਪਲੀ ਸਮਝਾਈ ਆ ਸਟੈਪ ਬਾਏ ਸਟੈਪ, ਤਾਂ ਜੋ ਤੁਸੀਂ ਕਰਕੇ ਦੇਖ ਸਕੋ। ਜਦੋਂ ਵੀ ਕੋਈ ਵੀ ਚੀਜ਼ ਤੁਹਾਡੇ ਕੋਲੋਂ ਨਾ ਹੋਵੇ, ਤੁਸੀਂ ਕੀ ਕਰਨਾ ਹੈ, ਵੀਡੀਓ ਨੂੰ ਉਸ ਜਗ੍ਹਾ ਤੋਂ ਦੇਖੋ ਅਤੇ ਦੁਬਾਰਾ ਆਪਣੀ ਦਸਤਾਰ 'ਤੇ ਉਸ ਚੀਜ਼ ਨੂੰ ਅਪਲਾਈ ਕਰੋ। ਅਤੇ ਇਸ ਤਰ੍ਹਾਂ ਤੁਸੀਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਪਤਲਾ ਕਰਕੇ ਰੱਖ ਦੇਣਾ ਹੈ। ਅਤੇ ਦੇਖੋ, ਆਪਾਂ ਇਸ ਜਗ੍ਹਾ ਤੋਂ ਵੀ ਲੜ ਨੂੰ ਥੋੜ੍ਹਾ ਜਿਹਾ ਪਤਲਾ ਕਰਤਾ ਹੋਇਆ ਅਤੇ ਇੱਦਾਂ ਉੱਪਰ ਨੂੰ ਜਾ ਕੇ ਜ਼ਿਆਦਾ ਸੋਹਣਾ ਲੱਗੂਗਾ ਲੜ। ਆਹ ਦੇਖੋ, ਲੱਗ ਰਿਹਾ ਨਾ ਸ਼ੇਪ ਪ੍ਰੋਪਰ ਆ ਰਹੀ ਆਪਣੀ ਦਸਤਾਰ ਦੀ। ਅਤੇ ਕੋਸ਼ਿਸ਼ ਕਰਿਓ ਹੁਣ ਆਪਣੇ ਵੀਰੋ, ਦੇਖੋ ਵੀ ਆਪਣੀ ਸੈਂਟਰ 'ਚ ਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਦਸਤਾਰ ਨੂੰ ਥੋੜ੍ਹਾ ਦੱਬ ਲਿਓ ਜੇ ਦੱਬਣ ਦਾ ਮਨ ਹੈ ਨਾ ਮੂਹਰਲੇ ਹਿੱਸੇ ਤੋਂ, ਪਰ ਜ਼ਿਆਦਾ ਨਾ ਦੱਬਿਓ ਨਾ, ਕਲਗੀ ਵਾਲਾ ਲੜ ਢਿੱਲਾ ਹੋ ਜਾਊਗਾ ਨਹੀਂ ਤਾਂ। ਤੇ ਚੰਗੀ ਤਰ੍ਹਾਂ ਖਿੱਚ ਕੇ ਦੱਬ ਲਿਓ ਤੇ ਦੇਖ ਲਿਓ ਸ਼ੇਪ ਪ੍ਰੋਪਰ ਆ ਤੇ ਓਕੇ ਆ ਜੀ। ਤੇ ਦੋਨਾਂ ਸਾਈਡਾਂ ਤੋਂ ਦੇਖਣ ਤੋਂ ਬਾਅਦ 'ਚੋਂ ਤੁਸੀਂ ਉੱਪਰ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢੱਕਣਾ ਆ। ਵੈਸੇ ਤਾਂ ਜ਼ਿਆਦਾ ਲੜ ਨੂੰ ਖੋਲ੍ਹਣ ਦੀ ਲੋੜ ਨਹੀਂ ਸੀਗੀ, ਕਿਉਂਕਿ ਉੱਪਰਲੇ ਪਾਸੇ ਸਾਡੇ ਜ਼ਿਆਦਾ ਕੱਪੜਾ ਚਾਹੀਦਾ ਹੀ ਨਹੀਂ ਹੈਗਾ, ਸਪੇਸ ਹੀ ਹੈ ਨਹੀਂ ਆਪਣੇ ਉੱਪਰਲੇ ਪਾਸੇ। ਦੇਖੋਗੇ ਨਾ ਜਦੋਂ ਤੁਸੀਂ, ਉਹ ਦੇਖੋ ਦੋਨਾਂ ਸਾਈਡਾਂ ਤੋਂ ਕੱਪੜਾ ਕੋਸ਼ਿਸ਼ ਕਰਨਾ ਕਿ ਥੋੜ੍ਹਾ ਥੋੜ੍ਹਾ ਅੰਦਰ ਕਰ ਦਈਏ ਇੱਧਰ ਉੱਧਰ। ਉਹਦੇ ਨਾਲ ਜਦੋਂ ਤੁਸੀਂ ਸੱਜੇ ਅਤੇ ਖੱਬੇ ਪਾਸਿਓਂ ਦੇਖੋਗੇ ਤਾਂ ਪਟਕਾ ਨਹੀਂ ਦਿਖੂਗਾ, ਝਾਤੀ ਨਹੀਂ ਮਾਰੂਗਾ ਕਿਤੋਂ। ਫਿਰ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਪਹਿਲਾਂ ਸੱਜੇ ਪਾਸਿਓਂ ਅੰਦਰ ਨੂੰ ਕਰ ਲੈਣਾ ਕੱਪੜੇ ਨੂੰ, ਫਿਰ ਖੱਬੇ ਪਾਸਿਓਂ ਅੰਦਰ ਨੂੰ ਕਰ ਲੈਣਾ ਹੈ। ਫਿਰ ਕਲਗੀ ਵਾਲੇ ਲੜ ਨੂੰ ਖਿੱਚ ਕੇ ਲੁੱਪੀ ਦੇ ਅੰਦਰ ਕਰ ਦੇਣਾ ਹੈ। ਜਿਹੜਾ ਲੜ ਥੱਲੇ ਹੋਊਗਾ ਉਹਨੂੰ ਫੜ ਲੈਣਾ ਹੈ ਅਤੇ ਦੋਨਾਂ ਸਾਈਡਾਂ ਤੋਂ ਇਸ ਤਰੀਕੇ ਨਾਲ ਲੜਾਂ ਨੂੰ ਫੋਲਡ ਕਰਦੇ ਹੋਏ ਅੰਦਰ ਨੂੰ ਤੁਸੀਂ ਲੁੱਪੀ ਵਾਲੇ ਪੱਲੇ ਨੂੰ ਲਾਉਣਾ ਹੈ। ਅਤੇ ਮੇਰੇ ਵੀਰੋ, ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਦਸਤਾਰ ਦੀ ਵੀਡੀਓ ਵਧੀਆ ਲੱਗੀ। ਜੇ ਕੁਝ ਸਿੱਖਣ ਨੂੰ ਮਿਲਿਆ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ। ਇਹਨਾਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਵੀਡੀਓ ਪਾਏ ਦਾ ਕੋਈ ਫਾਇਦਾ ਹੋਰ ਵੀ ਰਿਹਾ ਹੈ ਆਪਣੇ ਮਿੱਤਰਾਂ ਨੂੰ ਜਾਂ ਕਿ ਨਹੀਂ। ਅਤੇ ਵੀਡੀਓ ਨੂੰ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ ਲਿੰਕ ਨੂੰ, ਤਾਂ ਜੋ ਉਹ ਵੀ ਦਸਤਾਰ ਸਿੱਖ ਸਕਣ ਘਰ ਬੈਠੇ। ਦੇਖੋ, ਲੁੱਪੀ ਨੂੰ ਲਗਾਉਣ ਤੋਂ ਬਾਅਦ ਚੋਂ ਸਿਲਾਈ ਨਾਲ ਦੋਨਾਂ ਪਾਸਿਓਂ ਜੀ ਤੁਸੀਂ ਕੱਪੜੇ ਨੂੰ ਅੰਦਰ ਕਰਨਾ ਹੈ ਤੇ ਕੇਸਾਂ ਨੂੰ ਅੰਦਰ ਕਰ ਲੈਣਾ। ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਦੇਖ ਸਕਦੇ ਹੋ ਪ੍ਰੋਪਰ ਓਕੇ ਰਿਪੋਰਟ ਦੇ ਵਿੱਚ ਆ ਦਸਤਾਰ ਦੀ ਸ਼ੇਪ ਆਪਣੀ, ਫਰੰਟ ਤੋਂ ਵੀ ਖੱਬੇ ਪਾਸਿਓਂ ਵੀ। ਜ਼ਿਆਦਾ ਉੱਚੀ ਨਹੀਂ ਹੈਗੀ ਦਸਤਾਰ ਸਾਡੀ, ਜਿੱਦਾਂ ਵੱਟ ਮੋਹਰਲੇ ਹਿੱਸੇ ਤੋਂ ਇੱਕੋ ਜਗ੍ਹਾ ਤੋਂ ਸ਼ੁਰੂ ਹੋ ਰਹੇ ਨੇ, ਖਤਮ ਵੀ ਪਿੱਛੇ ਇੱਕੋ ਜਗ੍ਹਾ ਤੇ ਹੋ ਰਹੇ ਨੇ। ਉੱਪਰਲੇ ਸਾਰੇ ਲੜ ਤੁਹਾਡੇ ਫੁੱਲਵੇਂ ਨੇ ਤੇ ਫਲਫੀ ਨੇ। ਸਾਰੇ ਲੜ 'ਚ ਥੋੜ੍ਹੇ ਥੋੜ੍ਹੇ ਵੱਟ ਰੱਖੇ ਆ ਅਸੀਂ, ਸਾਫ਼ ਨਹੀਂ ਕੀਤਾ ਉਹਨਾਂ ਨੂੰ, ਐਦਾਂ ਹੀ ਸੋਹਣੇ ਲੱਗਦੇ ਆ ਇਹ। ਅਤੇ ਉੱਪਰਲੇ ਪਾਸੇ ਘੱਟ ਸਪੇਸ ਆ, ਸੱਜੇ ਪਾਸੇ ਵੀ ਸਾਰੇ ਲੜ ਸਹੀ ਹੈ। ਅਤੇ ਬਾਕੀ ਵੀਰੋ, ਤੁਸੀਂ ਵੀ ਘਰ ਬੈਠੇ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ 'ਤੇ ਜਾ ਕੇ ਦੇਖ ਸਕਦੇ ਹੋ। ਅਤੇ ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।